ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਅੱਜ ਦੇਖ ਰਹੇ ਹੋ ਜੀ, ਅੱਜ ਧੁੱਪ ਇਹੋ ਜਿਹੀ ਨਿਕਲੀ ਵੀ ਨਾ ਚੰਗਿਆੜੇਦਾਰ, ਵੀ ਜਿਹੜੀ ਪਿਛਲੇ 3-4 ਦਿਨਾਂ ਤੋਂ ਠੰਡ ਤੀ ਅੱਜ ਉਹ ਗਾਇਬ ਹੋ ਜੂਗੀ। ਪਰ ਹੈ ਦੱਖਣ ਦਾ ਸਾਹ ਤੇ ਧੰਨ ਦੇ ਜਿਹੜੇ ਵੀ ਮਾਸਟਰ ਆਏ ਹਾਏ ਹਾਏ ਹਾਏ, ਜਿਹੜੇ ਆ ਸਾਡੇ ਜਵਾਕਾਂ ਨੂੰ ਸੰਭਾਲਦੇ ਸਕੂਲ ਦੇ ਵਿੱਚ। ਅੱਜ ਸਵੇਰ ਦੇ ਜੀ ਮੈਂ ਕਹਿੰਦਾ 10, 10:30 ਹੋਇਆ ਜੀ, ਉਹ ਚੀਕਾਂ ਕਢਾਈਆਂ ਵੀ ਨੇ ਮੇਰੀਆਂ। ਜਿੱਧਰ ਨੂੰ ਵੀ ਮੈਂ ਤੁਰਦਾ ਪਾਪਾ ਦਾ ਜਦੇ ਫੜ ਲੈਂਦੀ ਹੈ। ਭਈਆ ਗੰਨੇ ਬੰਨਣ ਲਿਆ ਉੱਥੇ ਨੂੰ ਵੀ ਨਾਲ, ਡੰਗਰਾਂ ਥੱਲੇ ਪਾਣੀ ਪੂਣੀ ਪਿਲਾ ਉੱਥੇ ਨੂੰ ਵੀ ਨਾਲ। ਹੁਣ ਤਿਆਰ ਹੋਇਆ ਬਾਈ ਜੀ, ਫੇਰ ਨਾਲ ਤਿਆਰ। ਤੇ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ
ਸਤਿ ਸ਼੍ਰੀ ਅਕਾਲ।
ਜ਼ੋਰ ਕੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕਿਆ ਹਾਲ ਹੈ ਜੀ?
ਸਾਰਾ ਜੀ।
ਕਿਆ ਮੀਂਹ ਮੂੰਹ ਕਿਵੇਂ ਆ ਤੁਹਾਡੇ ਕਿ ਨਹੀਂ? ਇੱਧਰ ਮੂੰਹ ਕਰਕੇ ਪੁੱਛੀਦਾ ਹੁੰਦਾ ਸਾਹਮਣੇ। ਕਿਆ ਤੁਹਾਡੇ ਕਿ ਨਹੀਂ ਮੀਂਹ ਮੂੰਹ ਕਿਵੇਂ ਆ ਜੀ? ਤੂੰ ਹਾਰ ਕੇ ਬੋਲ, ਕਿਆ ਮੀਂਹ ਮੂੰਹ ਕਿਵੇਂ ਆ ਜੀ ਤੁਹਾਡੇ ਕਿ ਨਹੀਂ? ਮੈਨੂੰ ਤਾਂ ਸਮਝ ਨਹੀਂ ਲੱਗਦੀ, ਉਹਨਾਂ ਨੂੰ ਕਿਆ ਸਮਝ ਲੱਗੀ ਹੋਣੀ ਹੈ। ਪਾਣੀ ਪੂਣੀ ਤੇ ਬਚਾਓ ਜੀ ਤੁਹਾਡੇ ਏਰੀਏ ਦੇ ਵਿੱਚ। ਕਮੈਂਟਾਂ 'ਚ ਦੱਸਿਓ ਸਾਰੇ ਵੀ ਜਿੱਥੇ ਜਿੱਥੇ ਵੀ ਦੇਖਦੇ ਆ। ਤੇ ਬਾਕੀ ਸਾਡੇ ਤਾਂ ਵਾਹਿਗੁਰੂ ਦੀ ਕਿਰਪਾ ਹੈ ਵੀ ਦਰਿਆ ਵੀ ਸੁੱਕਾ, ਨਹਿਰ ਵੀ ਸੁੱਕੀ ਆ, ਥੋੜ੍ਹਾ ਬਹੁਤਾ ਪਾਣੀ ਜਿਹੜਾ ਆ ਰਿਹਾ ਉੱਦਾਂ ਹੀ ਚਲੋ ਚਾਲ 'ਚ ਲੰਘਦਾ ਜਾ ਰਿਹਾ। ਤੇ ਗਾਹਾਂ ਜਾ ਕੇ ਇੱਧਰ ਬਿਆਸ ਦਰਿਆ ਨੇ ਜੀ ਬਹੁਤ ਇਲਾਕਿਆਂ ਦੇ ਵਿੱਚ ਘਮਾਸਾਨ ਮਚਾਇਆ ਵਾ। ਚਲੋ ਵਾਹਿਗੁਰੂ ਅੱਗੇ ਬੇਨਤੀ ਹੈ ਵੀ ਖਵਾਜਾ ਦੇਵ ਤੇ ਅੱਗੇ ਵੀ ਬੇਨਤੀ ਹੈ ਵੀ ਭਾਈ ਸੁੱਖ ਸ਼ਾਂਤੀ ਨਾਲ ਨਿਕਲ ਜਾਵੇ ਗਾਹਾਂ, ਕਿਤੇ ਨੁਕਸਾਨ ਨਾ ਹੋਵੇ ਕਿਸੇ ਦਾ, ਫਸਲਾਂ ਦਾ, ਕਿਸੇ ਦੇ ਮਕਾਨ ਢਹਿ ਗਏ, ਬਹੁਤ ਔਖਾ ਹੋ ਜਾਂਦਾ। ਘਰ ਦੇ ਵਿੱਚ ਇੱਕ ਤਬਕੂ ਹੀ ਚੱਲ ਪਵੇ, ਉਹੀ ਉਹ ਝੱਲਣਾ ਬਹੁਤ ਔਖਾ ਹੋ ਜਾਂਦਾ। ਜਿਹੜਾ ਬਾਹਰ ਤੇ ਆ ਕੇ ਪਾਣੀ ਵੜ ਜਾਣਾ, ਫਿਰ ਉਹਨੇ ਆ ਕੇ ਅੰਦਰ ਨੁਕਸਾਨ ਕਰਨਾ, ਫਸਲਾਂ ਵੀ ਨੁਕਸਾਨ ਆ, ਡੰਗਰਾਂ ਦਾ, ਮਾਲ ਬੱਚੇ ਦਾ ਨੁਕਸਾਨ, ਉਹ ਝੱਲਣਾ ਬਹੁਤ ਔਖਾ ਹੋ ਜਾਂਦਾ। ਵਾਹਿਗੁਰੂ ਭਾਈ ਭਲਾ ਹੀ ਕਰੇ। ਬਾਕੀ ਦੁਪਹਿਰ ਨੂੰ ਜੀ ਫੁੱਲ ਖਿੰਡ ਗਏ, ਉਹ ਫੁੱਲ ਖਿੰਡੇ ਇਸ ਹਿਸਾਬ ਨਾਲ ਤੇ ਪਾਣੀ ਨਾਲ ਉੱਪਰ ਤੱਕ ਭਰੇ ਪਏ ਵਿਚਾਰੇ। ਇਹਨਾਂ ਨੇ ਉਹਨਾਂ ਦੀ ਊਂ ਹੀ ਫਿਰੀ ਵੀ ਆ ਹੁਣ। ਚੱਲ ਜਿਹੜੇ ਹਿਸਾਬ ਨਾਲ ਮੀਂਹ ਪਿਆ ਹੋਣਾ ਵੀ ਚਾਰ ਚਾਰ ਉਂਗਲ ਦਾ ਪਾਣੀ ਇਹਨਾਂ ਦੇ ਵਿੱਚ ਖੜਾ। ਆ ਵੀ ਕਰ ਦੇਵਾਂ ਖਾਲੀ ਇਹ। ਵਾਹਿਗੁਰੂ। ਚਲੋ ਬਸ ਓਕੇ। ਤੇ ਗੱਲ ਹੈਗੀ ਜੀ ਇੱਦਾਂ ਤਿਆਰ ਹੋਇਆ ਜੀ ਮੈਂ ਵੀ ਬਾਈ ਨਾਲ ਹੀ ਗਿਆ ਹੋਇਆ ਜੀ, ਤੁਹਾਨੂੰ ਪਤਾ ਹੀ ਆ ਉੱਧਰ ਯਾਤਰਾ ਪਰ। ਤੇ ਪਿੱਛੇ ਤੇ ਸਾਡੇ ਪਰਿਵਾਰ ਦੇ ਵਿੱਚ ਕੋਈ ਨਾ ਕੋਈ ਢਿੱਲਾ ਮਿੱਸਾ ਹੋ ਜਾਂਦਾ, ਜਦ ਵੀ ਕਿਤੇ ਬਾਹੀ ਜਾਂਦਾ ਬਾਹਰ, ਹੈਂ, ਕੋਈ ਨਾ ਕੋਈ ਚੱਕਰ ਪੈ ਜਾਂਦਾ। ਚੱਕਰ ਐਂ ਪੈ ਗਿਆ ਜੀ, ਹੁਣ ਸੰਦੀਪ ਦਾ ਜਿਹੜਾ ਦਰਦ ਦੁਰਦ ਦਾ ਪੇਨ ਪੂਨ ਦਾ ਚੱਕਰ ਸੀ ਜੀ, ਉਹਨੇ ਉਲਝਾਈ ਪਿਓ ਕਾਫੀ। ਤੇ ਡਾਕਟਰ ਨੇ ਜੀ ਹੁਣ ਅਲਟਰਾਸਾਊਂਡ ਲਿਖਤਾ, ਕਹਿੰਦਾ ਪੱਥਰੀ ਚੈੱਕ ਕਰੋ। ਪੱਥਰੀ ਨੇ ਪਤਾ ਨਹੀਂ ਪੱਥਰ ਖਾਂਦੀ, ਪਤਾ ਨਹੀਂ ਸਲੇਟੀਆਂ ਖਾਈ ਜਾਂਦੀ, ਪਤਾ ਨਹੀਂ ਗਾਜਣੀ ਖਾਈ ਜਾਂਦੀ ਹੈ। ਸਲੇਟੀਆਂ ਤਾਂ ਮੈਂ ਉਹਦੀ ਅਲਮਾਰੀ ਚੋਂ ਕੱਢ ਕੇ ਸਿੱਟੀਆਂ ਵੀ ਆ।
ਤੇ ਵੀ ਮੈਨੂੰ ਲੱਗਦਾ ਵੀ ਪਥਰੀ ਦੀ ਦਰਦ ਆ। ਉਹ ਕਦੇ ਕਹਿੰਦੇ ਨਹੀਂ ਇੱਥੇ ਤੇ ਲੱਤ ਤੇ ਥੱਲੇ ਨੂੰ ਜਾਂਦਾ, ਹਾਂ, ਕਦੇ ਬੱਖੀ 'ਚ ਨੂੰ ਜਾਂਦਾ, ਕਦੇ ਕੁਛ ਕਦੇ ਕੁਛ, ਬਸ ਆਹੀ ਕੁਛ ਚੱਲੀ ਜਾਂਦਾ। ਤੇ ਹੁਣ ਕਹਿੰਦੇ ਆ, ਡਾਕਟਰ ਕੋਲ ਰਾਤ ਗਏ ਤੇ ਜੀ ਇੰਜੈਕਸ਼ਨ ਲਵਾ ਕੇ ਆਏ, ਉਹ ਕਹਿੰਦਾ ਵੀ ਇੱਕ ਵਾਰ ਤੁਸੀਂ ਅਲਟਰਾਸਾਊਂਡ ਕਰਾ ਕੇ ਦੇਖੋ ਵੀ ਜਿਹੜੇ ਤੁਸੀਂ ਤੀਏ ਜਾਂ ਚੌਥੇ ਦਿਨ ਦਰਦ ਦੇ ਸਾਡੇ ਕੋਲ ਪੁਕਾਰ ਲੈ ਕੇ ਆ ਜਾਂਦੇ ਆ, ਤਾਂ ਇਹ ਅਲਟਰਾਸਾਊਂਡ 'ਚ ਕਲੀਅਰ ਹੋਊਗਾ ਵੀ ਸਾਰਾ ਵੀ ਕਿਆ ਚੱਕਰ ਆ ਕਿਆ ਨਹੀਂ। ਤੇ ਹੁਣ ਡਾਕਟਰ ਗੱਲ ਜੀ ਗਾਹਾਂ ਵੀ ਗੱਲ ਹੋਊਗੀ, ਜਿਨ੍ਹਾਂ ਨੇ ਅਲਟਰਾਸਾਊਂਡ ਕਰਨਾ ਉੱਥੇ ਨੂੰ ਜਾਣਾ। ਟਾਈਮ ਉਹਨਾਂ ਨੇ 11 ਵਜੇ ਦਾ ਦਿੱਤਾ, 10:30 ਹੋ ਗਏ। ਤੇ ਹੁਣ ਤੁਹਾਨੂੰ ਮਿਲਾਉਂਦਾ ਜੀ ਅੰਦਰ ਦੋ ਜਣੇ ਦਰਾਣੀ ਜਠਾਣੀਆਂ ਜੀ ਲੱਗੀਆਂ ਵੀ ਆ। ਮੈਨੂੰ ਫੋਨ ਕਰ ਕਰਕੇ ਉਹਨਾਂ ਨੇ ਉਹ ਲਹੂ ਪੀ ਲਿਆ। ਮੈਨੂੰ ਭਈਏ ਕੋਲ ਵੀ ਨਹੀਂ ਜਾਣ ਦਿੱਤਾ ਉੱਥੇ, ਰੋਪੜ ਨੂੰ ਜਾਣਾ, ਰੋਪੜ ਨੂੰ ਜਾਣਾ। ਥੱਲੇ ਡੰਗਰਾਂ ਦਾ ਵੀ ਕਿਤੇ ਗਿੱਲੇ ਦੇ ਵਿੱਚ ਡੰਗਰਾਂ ਦਾ ਤੁਹਾਨੂੰ ਪਤਾ ਔਖਾ ਹੋ ਜਾਂਦਾ ਜੀ। ਥੱਲੇ ਗਿੱਲਾ ਪਿਆ ਸੀ ਸਾਰਾ, ਫਰਸ਼ ਧੋ ਕੇ ਉਹਨਾਂ ਨੂੰ ਦੁਬਾਰਾ ਸੁੱਕ ਕਰਕੇ ਬੈਠਣ ਜੋਗਾ ਕੰਮ ਕਰਤਾ। ਤੇ ਦੱਖਣ ਚੱਲ ਰਿਹਾ ਫੇਰ ਪੂਰੀ ਸਪੀਡ ਨਾਲ। ਮੈਨੂੰ ਲੱਗਦਾ ਵੀ ਬੱਚਿਆਂ ਨੂੰ ਛੁੱਟੀਆਂ ਕਰਤੀਆਂ ਜੀ, ਸੋਮਵਾਰ ਤੱਕ 4-5 ਛੁੱਟੀਆਂ। ਹੁਣ ਬੱਚੇ ਸੰਭਾਲਣੇ ਘਰ ਦੇ ਵਿੱਚ ਹੋ ਜਾਣੇ ਔਖੇ। ਤੇ ਚਲੋ ਹੁਣ ਉਹਨਾਂ ਨਾਲ ਮਿਲਾਉਂਦਾ ਜੀ ਤੁਹਾਨੂੰ ਅੰਦਰ ਚੱਲ ਕੇ। ਇੰਨੇ ਉਹਦੇ ਪਰ ਗਰਮ ਉੱਪਰ ਤੁਸੀਂ ਲੱਗੇ ਹੋ, ਫੇਰ ਭਾਫਾਂ ਨਿਕਲਦੀ ਆ। ਉਹ ਵੀ ਨਾ ਇਹਦਾ ਪਟਾਕਾ ਪਟਾਕਾ ਨਾ ਮਰਾ ਦਿਓ ਉਹਦਾ।
ਮੈਨੂੰ ਵੀ, ਹਾਂ, ਮੈਂ ਵੀ ਮੈਨੂੰ ਵੈਸੇ ਬਹੁਤ ਨੇ ਕਿਹਾ ਇੱਕ ਨਾ ਵੀ ਤੁਸੀਂ ਗਰਮ ਪਰ ਨਾ ਫੇਰਿਆ ਕਰੋ ਵੀ ਇਹ ਕੰਚ ਫੁੱਟ ਜਾਂਦਾ ਹੈ।
ਹਾਂ ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰ ਸਾਨੂੰ ਪਤਾ ਹੁੰਦਾ ਵੀ ਇੱਥੇ ਅਸੀਂ ਗਲਤ ਹਾਂ, ਪਰ ਫਿਰ ਵੀ ਗਲਤੀ ਕਰ ਬੈਠਦੇ ਹਾਂ।
ਨਹੀਂ ਉਹ ਤਾਂ
ਹਰੇਕ ਇਨਸਾਨ ਦੀ ਗੱਲ ਹੁੰਦੀ ਹੈ ਵੈਸੇ ਇਹ ਪਤਾ ਹੁੰਦੇ ਹੁੰਦੇ ਵੀ।
ਇਹ ਧੱਕਾ ਧੱਕਾ ਆਏ ਵੀ ਇਹ ਆਪਾਂ ਨੇ ਲੱਤਾ ਤਾਂ ਜੀ ਉਹਨਾਂ ਤੇ ਲੱਤਾ ਵਾ ਇਹ ਫੌਜੀ ਕੰਟੀਨ ਚੋਂ।
ਕੰਟੀਨ ਚੋਂ, ਫੌਜੀ ਵਾਲੇ ਦੇ।
ਉਹਨਾਂ ਨੇ ਇਹ ਚੀਜ਼ ਦੀ ਗਾਰੰਟੀ ਲੱਤੀ ਤੀ ਵੀ ਇਹ ਚੀਜ਼ ਭਾਈ ਇਹ ਨਾ ਇਹ ਗਰਮ ਹੋ ਕੇ ਤਿੜਕੂਗੀ, ਹੈਂ, ਨਾ ਫੁੱਟੂਗੀ।
ਹੂੰ ਹੂੰ
ਹੈਂ, ਮਹਿੰਗਾ ਜ਼ਰੂਰ ਆਇਆ ਸੀ ਪਰ ਇਹ ਚੁੱਲ੍ਹਾ, ਪਰ ਇੱਕ ਗੱਲ ਹੈਗੀ ਵੀ ਇਹਨੇ ਅੱਜ ਸਾਲ ਤੋਂ ਉੱਪਰ ਚੱਲਿਆ।
ਹੂੰ। ਵੀ ਹਾਲੇ ਤੱਕ ਤਾਂ ਇਹੀ ਜੀ ਕੋਈ ਗੱਲ ਨਹੀਂ ਹੋਈ ਹੈਗੀ, ਸਾਲ ਦੇ ਉੱਪਰ ਹੋ ਗਿਆ, 2 ਸਾਲ ਹੋ ਗਏ ਹੋਣੇ ਮੇਰੇ ਖਿਆਲ ਵਿੱਚ ਤਾਂ।
ਹਾਂ ਹਾਂ ਹਾਂ,
ਵੀ ਇੱਕ ਹਾਲ ਤੱਕ ਤਾਂ ਕੋਈ ਗੱਲ ਨਹੀਂ ਹੋਈ, ਪਰ ਸਾਨੂੰ ਪਤਾ ਹੁੰਦਾ ਹੈ ਨਾ ਫਿਰ ਵੀ ਵੀ ਅਸੀਂ ਗਰਮ ਚੀਜ਼ ਪਰ ਨਾ ਉਹ ਕਰੀਏ, ਪਰ ਫਿਰ ਵੀ ਕਰ ਬੈਠਦੇ ਮੂਰਖ।
ਉਹ ਮੂਰਖ ਨਹੀਂ, ਤੁਹਾਨੂੰ ਆਇਆ ਹੁੰਦਾ ਵੀ ਹੁਣ ਉਰੇ ਗੈਸ ਪਰ ਖੜੇ ਕੰਮ ਨਿਬੇੜ ਕੇ ਪਰੀ ਉਰੇ।
ਹਾਂ, ਨਹੀਂ ਪਰ ਗੱਲ ਕਰ
ਇੱਕ ਸਿਸਟਮ ਹੋਰ ਦੇਖ ਲਓ ਜੀ, ਸਾਡੇ ਕੁੱਕਰ ਦੇ ਵਿੱਚ ਕੜੀ ਬਣ ਗਈ ਜੀ।
ਫਿਰ।
ਹੈਂ, ਨਹੀਂ ਤਾਂ ਪਤੀਲੇ 'ਚ ਕੜ ਕੜ ਕੇ ਕੜੀ ਬਣਦੀ ਹੁੰਦੀ ਆ, ਇਹ ਐਤਕੀ ਸਾਡੇ ਕੁੱਕਰ 'ਚ ਬਣ ਗਈ।
ਹਾਂ, ਅੱਜ ਮੈਂ ਨਾ ਰਾਤ ਮੈਂ ਕੁੱਕਰ ਚ ਕਾੜ ਕਾੜ ਕੇ ਬਣਾਈ ਆ। ਮੈਂ ਕਿਹਾ ਚੱਲ ਕੁੱਕਰ 'ਚ ਲਾ ਦਿੰਦੀ ਆ ਤੜਕਾ, ਉਸ ਤਾਂ ਮੈਂ ਲੇਟ ਹੋ ਗਈ ਸੀ।
ਹਾਂ।
ਫਿਰ
ਅਸੀਂ ਉੱਧਰ ਡਾਕਟਰ ਕੋਲ ਗਏ ਹੋਏ ਤੇ ਜੀ, ਉੱਧਰ ਸਾਨੂੰ ਉੱਧਰ ਟਾਈਮ ਲੱਗ ਗਿਆ, ਇੰਜੈਕਸ਼ਨ ਦੋ ਲੱਗੇ ਜੀ ਉੱਧਰ ਸੰਦੀਪ ਤੇ, ਤਾਂ ਉਹਦਾ ਦਰਦ ਦਬਿਆ।
ਮੈਂ ਕਿਹਾ ਚੱਲ ਕੋਈ ਨਹੀਂ। ਹੂੰ
ਤੇ ਇਹ ਹੈਗਾ ਜੀ ਸਾਡੇ ਕਰਨਵੀਰ ਸਿੰਘ ਦਾ ਕੁੱਕਰ।
ਹੂੰ ਹੂੰ ਹੂੰ। ਚੱਲ ਫਿਰ ਮੇਰੇ ਰਹਿ ਗਏ ਕੱਪੜੇ ਜੇ ਨਾ, ਫਿਰ ਆਪਾਂ ਵਿਹਲੇ।
ਚਲੋ ਲੱਸੀ ਦਾ ਗਲਾਸ ਪਾ ਲਿਆ ਇੱਕ, ਉਹਨੂੰ ਬੰਦ ਕਰ ਦਿਓ ਟੂਟੀ ਨੂੰ, ਥੋੜਾ ਜਿਹਾ ਪਿੱਛੇ ਹਟਾ ਦਿਓ।
ਲੱਸੀ ਲਿਆ। ਇਹ ਲੀਕ ਹੋਈ ਜਾਂਦੀ ਹੈ, ਟੂਟੀਆਂ ਬਦਲੋ।
ਲੀਕ ਨਹੀਂ ਤੁਸੀਂ ਉਹ ਨਹੀਂ ਬਦਲਣ ਵਾਲਾ ਨਹੀਂ ਕੰਮ, ਥੋੜਾ ਜਿਹਾ ਨਾ ਤੁਸੀਂ ਸਿਸਟਮ ਉਹ ਕਰਿਆ ਵਾ ਨਾ ਉਹਦਾ, ਕਿਆ ਕਹਿੰਦੇ
ਦੋ ਦੋਏ ਟੂਟੀਆਂ ਖਰਾਬ ਆ ਵਿੱਕੀ।
ਉਹ ਯਾਰ, ਉਹਨਾਂ ਨੂੰ ਤਾਂ ਤੁਸੀਂ ਧੱਕਾ ਮਾਰ ਦਿੰਦੇ ਗਾਹਾਂ ਨੂੰ, ਉਹ ਫਰੀ ਹੋ ਗਏ ਉੱਥੇ ਤੇ ਗਾਹਾਂ।
ਬਾਹਰਲੀ ਉਹ ਮੋਟੀ ਜਿਹੀ ਵਾਲੀ ਲੈ ਕੇ ਨਹੀਂ ਚੱਲਦੀ ਕੁਛ ਮਾੜੀ ਮੋਟੀ।
ਹੁਣ ਕਿਆ
ਆਹੋ ਟੂਟੀ ਉਹ ਤਾਂ ਜਿੱਦਣ ਦੇ ਆਏ ਆਪਾਂ ਚੱਲੀ ਉਹ।
ਉਹਨੂੰ ਕਾਹ ਵਾਸਤੇ ਉਹਦੇ ਹੱਥ ਧੋਣੇ ਕਾਹ ਵਾਸਤੇ ਆ ਤੁਸੀਂ?
ਉਹ ਕਈ ਰਿਸ਼ਤੇਦਾਰ ਆਉਂਦੇ ਆ ਨਾ, ਉਹਨੂੰ ਦੇਖ ਕੇ ਉੱਥੇ ਨੂੰ ਜਾਂਦੇ ਆ।
ਚਲੋ।
ਹਾਂ।
ਹਾਏ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਮੇਰੀ ਘਰ ਵਾਲੀ ਬਿਮਾਰ ਆ ਜੀ, ਕਿਆ ਕਰੀਏ, ਕੰਮ ਔਖਾ।
ਨਾ ਮੈਨੂੰ ਸੁਣਦਾ ਤਾਂ ਤੁਸੀਂ ਕੀ ਕਹਿੰਦੇ, ਪੱਥਰ ਖਾਂਦੀ ਹੈ?
ਹਾਂ, ਸਲੇਟੀਆਂ ਖਾਂਦੀ ਨਹੀਂ, ਖਾਂਦੀ ਨਹੀਂ ਸਲੇਟੀਆਂ ਜੀ ਫਿਰ
ਹਾਂ, ਖਾਂਦੀ।
ਕਿੰਨੀਆਂ ਕੁ ਖਾਂਦੀ ਆ?
ਤੇ।
ਚਾਹੇ ਮਾੜੀ ਜਿਹੀ ਖਾਵੇ, ਨੌ ਤਾਂ ਆ ਹੀ ਜਾਂਦਾ।
ਹਾਂ, ਮੈਂ ਚੱਕ ਕੇ ਸਿੱਟੀ ਵੀ ਅਲਮਾਰੀ 'ਚ ਤੇ
ਸਿੱਟਦੀਆਂ
ਇੱਕ ਵਾਰ ਨਹੀਂ ਸਿੱਟੀਆਂ, ਸਿੱਟਤੀਆਂ ਐਂ ਕਹਿੰਦੀ ਵੀ ਜਿਕਣਾ ਸਾਲੀਆਂ ਪਤਾ ਨਹੀਂ ਕੁਆਂਟਲ ਪਈਆਂ ਹੁੰਦੀਆਂ ਉਹਦੇ 'ਚ।
ਨਹੀਂ, ਉਹ ਤਾਂ ਪਈਆਂ ਦੀਆਂ।
ਹੁਣ ਤਾਂ ਮੈਂ ਦੇਖੀ ਹੀ ਨਹੀਂ,
ਅੱਛਾ।
ਨਾ ਪੱਥਰੀਆਂ ਤਕਰੀਬਨ ਪਤਾ ਨਹੀਂ ਤਾਂ ਕਿ ਪਾਣੀ ਕਰਕੇ, ਪਤਾ ਨਹੀਂ ਕਾਹਦੇ ਕਰਕੇ ਹਨਾ, ਤਕਰੀਬਨ ਇਹ ਸਾਰਿਆਂ ਦੇ ਹੀ ਹੋਣ ਲੱਗ ਗਿਆ।
ਪਹਿਲਾਂ ਦੀ ਗੱਲ ਕਰਦਾ ਮੈਂ ਤਾਂ। ਆਪਣੇ ਪੱਥਰੀਆਂ ਦਾ ਆਪਣੇ ਜਿਹੜਾ ਪਾਣੀ ਹੈ ਨਾ, ਇਹਦੇ ਵਿੱਚ ਹੈਗਾ ਸੋਰਾ।
ਹੂੰ।
ਉਹ ਸੋਰੇ ਦਾ ਕੰਮ ਕਿਆ ਹੈ ਆਪਣੇ ਹੁਣ ਜਿਹੜਾ ਆਪਾਂ ਨੇ ਪਿੱਛੇ ਜੇ 2 ਸਾਲ ਪਹਿਲਾਂ ਟੈਂਕੀ ਸਾਫ਼ ਕਰੀ ਤੀ, ਕਿਆ ਨਿਕਲਿਆ ਤਾਂ ਉਹਦੇ ਵਿੱਚ ਤੇ
ਹੂੰ, ਅਰੇ ਜੀ।
ਹਰਿਆਈ ਨਹੀਂ ਸੀ,
ਹੂੰ।
ਉਹ ਤਾਂ ਜੰਮਿਆ ਪਿਆ।
ਪੀਲਾ ਪੀਲਾ ਸੋਰਾ।
ਨਾ ਨਾ, ਵੀ ਮਤਲਬ ਥੱਲੇ ਪੀਲਾ ਜੰਮਿਆ ਹੋਇਆ ਤਾਂ ਆਲੇ ਦੁਆਲੇ ਰਹਿ ਸੀ।
ਹਾਂ, ਉਹ ਸੋਰਾ ਉਹ ਚਲੋ ਉਹ ਮੈਂ ਤਾਂ ਫਿਲਟਰ ਵਾਲਾ ਪਾਣੀ ਪੀਂਦਾ ਜੀ, ਇਹ ਤਾਂ ਦੋ ਜਿਹੜੀਆਂ ਪੀਂਦੀ ਹੀ ਨਹੀਂ।
ਹਾਂ, ਸਾਨੂੰ ਫਿਲਟਰ ਵਾਲਾ ਵਧੀਆ ਨਹੀਂ ਲੱਗਦਾ, ਕਿਆ ਕਰੀਏ ਹੁਣ, ਕੌੜਾ ਲੱਗਦਾ।
ਨਾ ਨਾ, ਇਹ ਤਾਂ ਲੈ ਕੌੜਾ ਲੱਗਦਾ, ਥੋੜਾ ਜਿਹਾ ਐਡਜਸਟ ਕਰਨਾ ਪੈਂਦਾ ਸਰੀਰ ਨੂੰ, ਉਧਰ ਨੂੰ ਲਾਉਣਾ ਪੈਂਦਾ ਤਾਂ ਹੀ ਹੋਊਗਾ। ਜੇ ਹੁਣ ਦਵਾਈ ਵੀ ਤਾਂ ਕੌੜੀ ਹੁੰਦੀ ਹੈ, ਫਿਰ ਉਹ ਕਾਹਤੇ ਲੈਂਦੇ ਆਪਾਂ?
ਬਸ।
ਪੀਣ ਵਾਲੀ ਦਵਾਈ ਵੀ ਨੀ ਮੇਰੇ ਤੋਂ ਲਈ ਜਾਂਦੀ।
ਚੱਲ ਉਹ ਛੱਡ, ਫਿਰ ਟੀਕੇ ਕਾਹਨੂੰ ਲਾਉਂਦੀ ਹੁਣ ਡਾਕਟਰ ਕੋਲ ਜਾ ਕੇ ਜਾਂ ਦਰਦ ਹੁੰਦਾ?
ਉਹ ਗੱਲ ਕਰਦਾ ਉਹ ਵੀ ਦਵਾਈ ਵੀ ਤਾਂ ਲੈਂਦੇ ਆਪਾਂ।
ਦਰਦ ਬੇਵਸ ਚੱਲ ਨਹੀਂ ਹੁੰਦਾ।
ਨਹੀਂ, ਗੱਲ ਉਹ ਵੀ ਹੈ ਨਾ, ਬੰਦੇ ਨੂੰ ਐਡਜਸਟਮੈਂਟ ਕਰਨੀ ਪੈਂਦੀ ਸਾਰਾ ਕੁਝ, ਜਿਹੜੀ ਚੀਜ਼ ਦਾ ਸਾਨੂੰ ਪਤਾ ਵੀ ਨੁਕਸਾਨ ਆ।
ਹੈਂ, ਪਤਾ ਕਿਆ ਹੁੰਦਾ, ਜਦੋਂ ਤਕਲੀਫ ਹੁੰਦੀ ਆਪਾਂ ਨੂੰ, ਆਪਾਂ ਕਹਿੰਦੇ ਨੇ ਅਸੀਂ ਹੁਣ ਆਹ ਵੀ ਨਹੀਂ ਕਰਨਾ, ਆਹ ਨਹੀਂ ਕਰਨਾ, ਆਹ ਨਹੀਂ ਕਰਨਾ। ਜਦੋਂ ਦਰਦ ਹਟ ਜਾਂਦਾ ਫੇਰ ਆਪਾਂ ਵੀ ਕੰਮ ਪਰ ਲੱਗ ਜਾਂਦੇ ਆ ਵੀ ਚੱਲ ਕਿਤੇ ਨਹੀਂ, ਭੁੱਲੇ ਜਾਂਦੇ ਆ।
ਭੁੱਲ ਭੁੱਲ ਜਾਂਦੇ। ਗੱਲ ਤਾਂ ਇੱਥੇ ਹੀ ਆ ਸਾਰੀ ਵੀ ਤਕਲੀਫ।
ਹਾਂ, ਤਕਲੀਫ ਨੂੰ ਭੁੱਲ ਜਾਂਦੇ ਆ।
ਜਦ ਮੈਨੂੰ ਡਾਕਟਰ ਨੇ ਕਿਹਾ ਤਾਂ ਵੀ ਤੇਰੀ ਸ਼ੂਗਰ ਦੀ ਗੋਲੀ ਤੈਨੂੰ ਚੱਲਣੀ ਹੈ, ਨਹੀਂ 10 ਕਿਲੋ ਵਜਨ ਘਟਾ ਲੈ, ਫਿਰ ਮੈਂ ਮੂੰਹ ਬੰਦ ਕਰਕੇ 10 ਕਿਲੋ ਵਜਨ ਘਟਾਇਆ ਹੈਂ।
ਹੂੰ। ਹੂੰ।
ਉਹ ਵੀ ਤਾਂ 2 ਮਹੀਨੇ ਮੇਰੀ ਜ਼ਿੰਦਗੀ ਦੇ ਤੇ ਐਨ ਵਧੀਆ ਗੁਜ਼ਰ ਰਿਹਾ ਤਾਂ, ਬਸਰ ਕਰ ਰਿਹਾ ਤਾਂ ਮੈਂ ਨਾ, ਸਬਰ ਨਾਲ ਰੋਟੀ ਖਾਣੀ, ਸਬਰ ਨਾਲ, ਬਾਹਰਲਾ ਸਮਾਨ ਕੋਈ ਨਹੀਂ ਖਾਣਾ ਹੈਗਾ।
ਆਹ ਦੇਖੋ ਕਿਆ ਕਰਕੇ ਹੁਣ ਇਹ ਕੁੱਟਣੀ ਆ ਮੈਂ।
ਇਹਨੇ ਪਹਿਲਾਂ ਪਾੜਤਾ ਇੱਕ ਦਿਨ 200 ਦਾ ਨੋਟ ਆ, ਹੁਣ ਫੇਰ ਜਾਂਦਾ ਲੱਗਾ।
ਇਹਦੇ ਮੈਂ ਵੱਢਣਾ ਹੁਣ, ਵੱਢਣਾ ਮੈਂ ਹੁਣ।
ਇਹ ਲੈ ਕੇ ਕਿੱਥੇ ਤੇ ਆਈ ਹੈ ਇਹ?
ਮੇਰਾ ਪਰਸ ਪਿਆ ਨਾ ਸਾਹਮਣੇ, ਤੈਨੂੰ ਮੈਂ ਦੱਸ ਦੇ ਤੈਨੂੰ।
ਕਿਆ ਕਿਆ
ਕੱਲ ਪਤਾ ਇਹ ਵਾਪਸੀ ਦੀ ਕੀ ਹੋਈ? ਇਹ ਕਹਿੰਦੇ ਮੇਰੇ ਕੋਲ ਪਰਸ ਨਹੀਂ। ਇਹ ਚੱਲ ਮੇਰਾ ਫੋਨ ਕਹਿੰਦੇ ਤੂੰ ਲਿਆਈ ਆ? ਮੈਂ ਕਿਹਾ ਨਹੀਂ, ਮੈਂ ਵੀ ਲਈ। ਫੇਰ ਇਹ ਹੁਣ ਪਤਾ ਆਪਣੀ ਗੇਟ 'ਚ ਪਹਿਲੇ ਹੀ ਇਹ ਜਮ੍ਹਾਂ ਕਰ ਲਈ ਵੀ ਇਹਨਾਂ ਨੇ ਮੈਨੂੰ ਜਵਾਬ ਦੇਣਾ ਚੀਜ਼ੀ ਨੂੰ।
ਹਾਂ, ਨਿਆਣੇ ਅੱਜ ਕੱਲ ਪੱਕੇ ਆ।
ਹਸਪੀਟਲ 'ਚ ਰਾਤ ਇਹਨੇ ਉਹ ਖੌਰੂ ਵੱਢਿਆ ਮੇਰੇ ਫੋਨ ਦਾ ਕਵਰ ਤਾਰ, ਸੰਦੀਪ ਵਾਲੇ ਦਾ ਕਵਰ ਤਾਰ,
ਜਾਸਮੀਨ ਪਾਉਂਦੀ ਆ ਕਬਰ ਪਿੱਛੇ ਪੈਸੇ।
ਜੈਸਮੀਨ ਕਵਰ ਪਿੱਛੇ ਪੈਸੇ ਪਾਉਂਦੀ ਵੀ ਇਹਨਾਂ ਨੇ ਵੀ ਪਾਏ ਹੋਣੇ।
ਦੇਖ ਲੈ ਨਿਆਣੇ ਕਿੰਨੇ ਤੇਜ਼ ਅੱਜ ਕੱਲ੍ਹ।
ਹਾਂ।
ਕਵਰ ਫੋਲ ਫੋਲ ਕੇ ਦੇਖੇ ਫਿਰ ਵਾ।
ਬਸ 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 ਬਸ।
ਫਿਰ ਵੀ ਇਹਨੇ ਉਦਣ ਜਿਹੜਾ ਫੋਨ 'ਚ ਮੇਰੇ ਉਦਣ 200 ਦਾ ਨੋਟ ਇਹਨੇ ਪਾੜਿਆ ਜਿਹੜਾ ਕਵਰ ਪਿੱਛੇ ਤੇ ਨਿਕਲਿਆ।
ਹਾਂ।
ਹਾਂ, ਇਹਨੂੰ ਆਇਆ ਵੀ ਹੁਣ ਵੀ ਹੋਊਗਾ ਉਹ। ਇਹ ਆਪਣੇ ਆਪ ਵਿੱਚ ਰਾਤ ਉਸ ਹਿਸਾਬ ਨਾਲੇ ਫੋਨ ਲੱਗੀ ਵੀ ਦੀ ਬੋਲਣ।
ਇਹ ਤੇਰੇ ਮਤਲਬ ਕਿਆ ਤਾਂ ਆਪਣੀ ਮਾਂ ਦੇ ਪਰਸ ਨੂੰ ਹੱਥ ਲਾਉਣਾ? ਕਿਉਂ ਚੋਰੀ ਕਰੀ ਹੈ?
ਹਾਂ ਲੈ, ਇੱਥੇ ਹੋਰ ਲੈ ਆਈ ਹੁਣੀ ਪਾ ਕੇ ਹੁਣ।
ਤੈਨੂੰ ਪਤਾ ਨਹੀਂ ਲੱਗਦਾ?
ਨਹੀਂ ਨਹੀਂ, ਲੈ ਰੱਸੀ ਕਰ ਪਾਇਆ ਹੀ ਉਹਦੇ ਵਿੱਚ।
ਉਹ ਇਹ ਤਾਂ ਹੋਰ ਹੀ ਕੁਛ, ਇਹਦਾ ਕੁਛ ਹੋਰ ਹੀ ਕੱਢ ਲਿਆ।
ਨਹੀਂ, ਉਹਦੇ ਵਿੱਚ ਪੈਸੇ ਪਾਇਆ ਹੀ।
ਵਿੱਚੇ ਵਿੱਚੇ ਪੈਸੇ ਪਾਤੇ?
ਇੰਨਾ ਕੁ ਦਾ ਡਰ ਚਾਹੀਦਾ ਜਵਾਕ।
ਪਰਸ 'ਚ ਪੈਸੇ ਪਾਤੇ, ਫਿਰ ਕਿੱਥੇ ਆ? ਦਿਖਾਈ।
ਪਾੜ ਦੇਣੇ ਨੇ ਕੱਢਣ ਲੱਗੀ ਨੇ, ਇੱਕਣਾ ਪੂਰਾ ਹੱਥ ਨਹੀਂ ਪਾਉਂਦੀ।
ਮੈਨੂੰ ਲੱਗਦਾ ਮੈਂ ਦੇਖਾ ਲਿਆ ਹੈਗੇ ਆ ਉਹ।
ਕਿਆ ਲੈਣਾ ਤਾਂ ਇਹਦਾ?
ਇਹਨੂੰ ਸਕੂਲ ਚੋਂ ਛੱਡੇਗੀ, ਮੈਂ ਕਹਿੰਦਾ ਇਹਨੂੰ ਸਕੂਲ ਚੋਂ ਛੱਡਿਆ ਉਹਨੇ।
ਨਹੀਂ, ਇਹਦਾ ਲੈਣਾ ਕਿਆ ਹੈ?
ਹਾਂ
ਜੀ।
ਕਰਨ ਨੂੰ ਫਿਰ।
ਖਾਨੋ ਵੀ ਲੈਣਾ ਨੇ।
ਹਾਂ।
ਖਾਨੋ ਰਾਤ ਆ ਕੇ
ਕਰਨ ਨੂੰ ਵੀ ਲੈ ਲੈਣੇ।
ਹਾਂ।
ਜੋਤ ਲੈਣਾ।
ਕਰਨ ਨੂੰ ਆ ਕੇ ਦਊਂਗੀ।
ਜੋਤ।
ਹਾਂ।
ਹੈਗੇ ਆ, ਹੈਗੇ ਭਾਈ।
ਵੱਢਣੀ ਬਹੁਤ ਹੈ ਮੈਂ ਥੋੜੀ ਦੇਰ ਤੱਕ।
ਲੈ ਮੈਂ ਚੀਜ਼ੀ ਲੈਣੀ ਹੈ।
ਚੀਜ਼ੀਆਂ ਜੋ ਕਿ ਮੰਮੀ ਦੇ ਕੋਲੋਂ ਤੇ ਪੈਸੇ ਨੂੰ ਡੈਡੀ ਤੋਂ ਲੈ ਲਓ।
ਦੇਖ ਲੈ ਮੈਂ।
ਦੇਖ ਲੈ ਫਿਰ ਕਿ ਮੰਮੀ ਯਾਰ ਡੈਡੀ ਦਾ ਕਸ ਕਿਆ ਵੰਡਿਆ ਹੋਇਆ।
ਦੇਖ ਲਾ ਫਿਰ। ਨਹੀਂ, ਕਿਆ ਕਰ ਲੂੰਗੀ ਫਿਰ ਤੂੰ? ਐ ਨਹੀਂ ਕਰ ਕਰ ਐ ਨਹੀਂ ਕਰ ਕਰਦੇ।
ਹਾਂ
ਕਿਆ ਕਰ?
ਕਿਆ ਕਰ ਲੂੰਗੀ ਤੂੰ?
ਲੈ ਲੱਗ ਗਈ ਚੌੜ ਕਰਨ।
ਹੈ ਜ਼ਿਆਦਾ ਬਣਦੀ ਆ ਆਪਣੇ ਆਪ ਨੂੰ।
ਰੱਸੀ ਨਾ ਬੰਨ ਲੂੰਗੀ।
ਇਹਨੇ ਦੁਕਾਨ ਪਰ ਛੱਡਿਆ ਆ, ਚੀਜ਼ਾਂ ਖਾ ਲੂਗੀ ਭਾਈ ਕੋਲ।
ਕੱਲ ਤਾਂ ਇਹਨੇ ਬਹੁਤ ਕਰਿਆ, ਹਾਏ ਪੈਸਾ ਦੇ ਦੋ ਕੋਈ, ਚੀਜ਼ੀ ਲੈ ਕੇ ਆਉਣੀ ਆ, ਪੈਸਾ ਦੇ ਦੋ ਕੋਈ।
ਆਏ ਕਰੀ ਭਾਈ ਕੋਲੇ ਚੀਜ਼ੀ ਖਾ ਲਈ।
ਉਹ ਇਹਨਾਂ ਦੇ ਹੈਗਾ ਤਾਂ ਗੂਗਲ ਪੇ ਚ।
ਮੰਗ।
ਹੂੰ
ਫਿਰ ਆਉਂਦੇ ਨੂੰ ਦਵਾਏ ਇਹਨੂੰ।
ਚੱਲੀਏ ਫਿਰ।
ਹਾਂ, ਜਾਣ ਚ ਭਲਾ।
ਆ।
ਮੈਂ ਬੂਟ ਪਾ ਲਵਾਂ ਕਿ ਚੱਪਲ ਹੀ ਪਾ ਲਵਾਂ?
ਚੱਪਲਾਂ ਵਾਲਾ।
ਚਲੋ ਮੇਰੇ ਭਾਬੀ ਜੀ ਨੇ ਕਹਿ ਤਾ ਜੀ ਮੈਂ ਚੱਪਲਾਂ ਪਾਵਾਂ।
ਐਨੀਆਂ ਟੌਰਾਂ ਕੱਢ ਕੇ ਜਾਂਦਾ ਤੇ ਪਤਾ ਨਹੀਂ ਕਿਆ ਤੈਨੂੰ ਦੇਖਣੇ ਉਹਨੇ।
ਪਾਪਾ।
ਭਾਬੀ ਜੀ ਚਲੋ, ਮਤਲਬ ਲੱਸੀ ਭੁੱਲ ਗਿਆ ਤਾਂ ਮੈਂ ਪਾਉਣੀ ਪੀਣੀ। ਹਾਂ ਪੁੱਤ।
ਹਾਂ ਬੋਲ।
ਨਹੀਂ, ਬੂਟਾਂ ਨੂੰ ਹੱਥ ਨਹੀਂ ਲਾਉਣਾ।
ਬੂਟ ਨੂੰ ਨੇ।
ਨਹੀਂ ਨਹੀਂ ਲਾਉਣਾ, ਰਹਿਣ ਦੇ,
ਨਹੀਂ।
ਪਾਲੋ।
ਰਹਿਣ ਦੇ
ਕਹਿੰਦੀ ਬੂਟ ਪਾਉਣੇ ਆ ਤੁਹਾਡੇ।
ਪਾ ਲਾ, ਪਾ ਲਾ, ਪਾ ਲਾ।
ਪੁੱਤ, ਜਰਾਬਾਂ ਦਾ ਐ ਨਹੀਂ, ਇਹਨੂੰ ਹਟਾ ਲਓ, ਮੇਰੇ ਹੱਥ 'ਚ ਇੱਕ ਲੱਸੀ ਆ।
ਮੈਚਿੰਗ ਮੈਚਿੰਗ ਬੂਟ ਪਾ ਲਾ।
ਉਹ ਪੈਰਾਂ ਨੂੰ ਹੱਥ ਲਾਉਂਦੀ ਕਿਆ ਚੰਗੀ ਲੱਗਦੀ ਆ ਉਹ?
ਮੈਂ ਪਾਲਾ ਨਹੀਂ ਹਟ।
ਨਹੀਂ ਪੁੱਤ, ਨਹੀਂ ਪੁੱਤ, ਲਾਈ ਦੇ ਨਹੀਂ ਹੁੰਦੇ ਪੈਰ।
ਕੋਈ ਨਹੀਂ, ਆਪੇ ਪਾ ਲੈਣੇ ਫਿਰ।
ਮੈਂ ਆਪੇ ਪਾ ਲੈਣੇ, ਹੋ ਜਾ ਖੜੀ, ਮੈਂ ਆਪੇ ਪਾਉ, ਆਪੇ ਪਾਉ।
ਆਪੇ ਪਾ ਲੈਣੇ।
ਕਾਹਦੇ ਆ ਪੁੱਤ?
ਕੰਨੇ ਥੋੜੀ ਹੁੰਦੀ ਆ।
ਕਹਿਣਾ ਮੰਨ ਲਈਦਾ ਹੁੰਦਾ ਮੇਰਾ ਪੁੱਤ ਆ ਨਾ ਸੋਹਣਾ ਜਾਂ ਤੂੰ।
ਇਹ ਤਾਂ ਤੇ ਇਹਨੂੰ ਐ ਵੀ ਮੇਰੇ ਸਕੂਲ ਨੂੰ ਮੰਮੀ ਬੂਟ ਪਾਉਂਦੀ, ਮੈਂ ਡੈਡੀ ਦੇ ਪਾ ਦਾਂ।
ਨਹੀਂ, ਆਪੇ ਪਾ ਲੈਣੇ।
ਤੂੰ ਤਾਂ ਨਿਆਣੀ ਆ ਪੁੱਤ, ਤੂੰ ਤਾਂ ਨਾਣੀ ਹੈ, ਤੂੰ ਤਾਂ ਨਿਆਣੀ ਛੋਟੀ ਜਿਹੀ।
ਉਹ ਨਹੀਂ, ਉਹ ਸਾਰਿਆਂ ਦੇ ਆਪਣੇ ਬੂਟ ਹੁਣ।
ਆ ਲੈ ਮੈਂ ਪਾ ਲਿਆ। ਇਹ ਲੈ, ਜਰਾਬਾਂ ਕਿੱਥੇ ਆ?
ਮੈਂ ਪਾਉਣੀ ਆ।
ਆਏ ਰੱਬਾ, ਕਹਿੰਦੀ ਮੈਂ ਹੀ ਪਾਉਂਦੀ ਅੱਜ।
ਚੱਲ ਪਵਾ ਲਾ। ਹੈ ਤਾਂ ਕੰਨੇ ਦੇ ਵੀ।
ਹਾਏ ਵਾਹਿਗੁਰੂ ਸਤਨਾਮ।
ਵੈਸੇ ਕਹਿ ਦਿੰਦੇ ਆਪਾਂ ਕਹਿੰਦੇ ਆ, ਪਰ ਮੁੰਡਿਆਂ ਵੱਧ ਤੋਂ ਵੱਧ ਕਰਦੀਆਂ ਕੁੜੀਆਂ।
ਕੰਨੇ ਦੇ ਵੀ ਪਤਾ ਕਿੱਡਾ ਬੜਾ ਉਹ ਆਹ।
ਹਾਂ ਹਾਂ
ਇਹ ਨਹੀਂ ਵੀ ਮੁੰਡਿਆਂ ਦਾ ਸਾਰਾ ਕੰਮ ਕੁੜੀਆਂ ਕਰਦੀਆਂ।
ਹਾਂ, ਮਾਂ ਬਾਪ ਦਾ ਕੁੜੀਆਂ ਬਾਤ।
ਸਾਰਾ ਸਾਰਾ ਕੁੜੀਆਂ ਅੱਜ ਕੱਲ
ਰੀਤ
ਉਹ ਤਾਂ ਹੈ।
ਮੁੰਡੇ ਨਹੀਂ ਹੈਗੇ।
ਛੱਡ ਦੇ ਪੁੱਤ, ਮੈਂ ਪਾ ਲੈਣਾ ਪਿਆ ਬੂਟ, ਇੱਕ ਇੱਕ ਪਾਤਾ ਤਾਂ ਮੈਂ ਪਾ ਲੈਣਾ ਪਿਆ।
ਲੈ। ਮੈਂ ਪਾਉਂਗੀ।
ਪਵਾ ਲਾ ਹੁਣ, ਉੱਠਦਾ ਤਾਂ ਹੈ ਨਹੀਂ।
ਕਿਆ ਕਰੂੰਗਾ ਇਹਨਾਂ ਜਵਾਕਾਂ ਦਾ।
ਅੱਜ ਤਾਂ ਕੁਛ ਜ਼ਿਆਦਾ ਹੀ ਬਾਲੀ ਆ ਪਿਆਰ ਜਿੱਦਾਂ ਕਰਦੀ ਆ।
ਚੱਲ ਆਏ ਕਰ ਵਿੱਕੀ, ਬੂਟ ਤਾਂ ਲੈ ਪਾ, ਹੁਣ ਤੂੰ ਬੈੱਡ 'ਤੇ ਜਾ ਕੇ ਸੌ ਜਾ ਅੰਦਰ।
ਪਤਾ ਗੁੱਟਾ ਆ ਗਿਆ ਦਾ ਵਿੱਚ।
ਹੱਥ ਧੋਏ ਹੁਣ।
ਜਾਂ ਹੈਂਡ ਵਾਸ਼ ਕਰਕੇ ਭੱਜੋ ਜਾ।
ਵਿੱਕੀ ਨੇ ਨਹੀਂ ਜਾਣਾ, ਇਹ ਜਾਣਾ ਨਹੀਂ।
ਕੱਪੜੇ ਨੇ ਗਿੱਲੇ ਕਰਨੇ ਹੈਗੇ ਆਪਣੇ ਨਾਲ। ਨਹੀਂ ਜਾਣਾ ਹੈਗਾ।
ਇਹ ਪਤਾ ਕਾਹਤੇ ਕਰਦੀ ਆ? ਮੈਨੂੰ ਚੀਜ਼ੀ ਨਹੀਂ ਦਵਾਉਂਦਾ, ਦਵਾਊਗਾ ਹੁਣ।
ਐ ਚੰਦਰ ਕੀ ਹਾਲ ਹੈ ਤੇਰੇ?
ਦਵਾਤੀ ਫਿਰ ਐ ਤਾਂ।
ਨਾ ਰਾਤ ਵੀ ਦਵਾਤੀ ਤੀ। ਹੁਣ ਹਰ ਵਕਤ ਮੇਰੀ ਗੱਲ ਸੁਣੋ, ਹਸਪੀਟਲ 'ਚ ਕਹੀ ਗਈ ਇਹ ਸਾਹਮਣੇ ਦੁਕਾਨ ਕੁਰਕੁਰੇ ਖਾਣੇ, ਕੁਰਕੁਰੇ ਖਾਣੇ ਆ। ਉਹਦੇ ਬਾਅਦ ਜਿੱਥੇ ਤੇ ਇਹਦੇ ਵਾਸਤੇ ਉਹ ਲੱਤੀ, ਕਿਆ ਕਹਿੰਦੇ ਹੁੰਦੇ ਆ, ਕਿਆ ਤੇ ਉਹ
ਤੇ ਇਹਦੇ ਵਾਸਤੇ ਰਾਤ ਮਲਾਈ।
ਰਸ ਮਲਾਈ ਲੱਤੀ ਤੀ, ਉੱਥੇ ਕਹਿੰਦੀ ਜੂਸ ਲੈਣਾ। ਚੱਲ ਮੈਂ ਜੂਸ ਦਵਾਤਾ। ਉੱਥੇ ਤੇ ਚੱਲ ਲਾਈਟਾਂ ਪਰ ਖੜੇ, ਮੈਂ ਕੇਲੇ ਲੈਣੇ ਆ। ਹੈਂ, ਉਹ ਕੇਲੇ ਵਾਲਾ ਕੋਲ ਤਾਂ ਟਪਾਈ, ਬਿੱਲੂ ਦੀ ਦੁਕਾਨ ਖੁੱਲੀ ਹੈ, ਕਹਿੰਦੀ ਗਾਹਾਂ ਹੈਂ। ਉੱਥੇ ਤੇ ਕਹਿੰਦੀ ਕਰਨ ਵਾਸਤੇ ਵੀ ਚੀਜ਼ੀ ਲੈਣੀ, ਆਪਣੇ ਵਾਸਤੇ ਵੀ ਚੀਜ਼ੀ ਲੈਣੀ, ਤੇ ਕਿਆ ਕਿਆ ਦਵਾਈ ਜਾਊਂਗਾ ਬੰਦਾ।
ਆ ਇਹ ਤਾਂ ਗੱਲ ਹੈਗੀ।
ਫਿਰ ਉਹਦੀ ਦੁਕਾਨ ਜ਼ਿਆਦਾ ਬੰਦ
ਫੇਰ ਤਾਂ ਵਿੱਕੀ ਸਹੀ ਹੈ ਆਪਣੀ ਜਗ੍ਹਾ, ਇੱਕ ਜਗ੍ਹਾ ਤੇ ਤਾਂ ਬਦਵਾ ਸਕਦੇ ਆ ਮੰਨ ਲਾ।
ਹਾਂ, ਹੁਣ ਤਾਂ ਬਿੱਲੂ, ਹਾਂ ਬਿੱਲੂ ਦੀ ਦੁਕਾਨ ਉਹ ਟਾਲਦੇ ਟਾਲਦੇ ਬਿੱਲੂ ਦੀ ਦੁਕਾਨ ਪਰ ਇਹਨੂੰ 10 ਰੁਪਏ ਦਾ ਮੈਂ ਕੁਰਕੁਰੇ ਦਵਾਉਣੇ ਤੇ।
ਚੱਲ ਕੋਈ ਨੀ,
ਬਰੋ ਬੰਦ ਤੀ।
ਉਹ ਦੁਕਾਨੇ ਬੰਦ ਤੀ, ਵਧੀਆ ਹੋ ਗਿਆ ਉਹ ਬੰਦ ਤੀ।
ਚੱਲ ਕੋਈ ਨੀ।
ਇੱਕ ਕੀ ਹੋਇਆ?
ਹਾਂ।
ਚਲੋ।
ਕਿੱਥੇ ਨੂੰ ਜਾਣਾ ਜੀ? ਹਾਂਜੀ, ਕਿੱਥੇ ਨੂੰ ਜਾਣਾ ਜੀ? ਚਲੋ ਮਿਲਦੇ ਆ ਜੀ ਫੇਰ ਤੁਹਾਨੂੰ।
ਚਲੋ ਹੁਣ।
ਅੱਜ ਰਖਾਤਾ ਜੀ ਵਰਤ। ਅੱਜ ਇੱਕ ਨਵੇਂ ਸਕੈਨ ਸੈਂਟਰ 'ਚ ਚੱਲ ਗਏ ਅਸੀਂ, ਨਾ ਇੱਥੇ ਕੋਈ ਜਾਣ ਨਾ ਪਛਾਣ। 11:30 ਦੇ ਬੈਠੇ ਹੋਏ ਜੀ, ਟਾਈਮ ਵੱਜ ਗਏ 2।
ਤਿੰਨ।
ਮੈਨੂੰ 3 ਵੱਜ ਗਏ। ਮੈਨੂੰ ਪਤਾ ਯਾਰ ਤੁਰ ਲੱਗੀ, ਕਹਿੰਦੀ ਜੀ ਮੈਂ ਕਿਹੜੇ ਕੁਛ ਖਾਧਾ, ਵੀ ਤੁਸੀਂ ਵੀ ਰਹਿਣ ਦਿਓ, ਕਹਿੰਦੀ ਇਕੱਠੇ ਹੀ ਖਾ ਲੂੰਗੇ ਸਕੈਨ ਕਰਾ ਕੇ।
ਚਲੋ ਬਾਜੀ।
ਉਹ ਮੈਨੂੰ ਕਾ ਪਤਾ ਤਾਂ ਵੀ ਇਹੋ ਜਿਹਾ ਸਿਆਪਾ ਛੱਡਣਾ ਸਕੈਨ ਵਾਲਾ, ਵੀ ਸਾਰਾ ਦੁਪਹਿਰਾ ਭੁੱਖੇ ਹੀ ਨਿਕਲ ਗਿਆ। ਚੱਲ ਐਂ ਤਾਂ ਹੈਗਾ ਵੀ ਕੋਈ ਐਡਾ ਵੀ ਕੋਈ ਕਾਂਡ ਨਹੀਂ ਹੈਗਾ ਵੀ ਚੂਹੇ ਜ਼ਿਆਦਾ ਹੀ ਟੱਪਦੇ ਹੋਣ।
ਸਾਡੇ ਤਾਂ ਟੱਪਦੇ ਆ, ਸਾਨੂੰ ਤਾਂ ਕੁਛ ਖਿਲਾ ਦੋ।
ਹਾਂ, ਹੁਣ ਮੈਨੂੰ ਮਤਲਬ ਇਹ ਵੀ ਹੁਣ ਪ੍ਰਸ਼ਾਦਾ ਛਕਣਾ ਕਿਆ ਛਕਣਾ,
ਚਲੋ।
ਦੇਖ ਲਓ ਜਿਹੜਾ ਤੁਹਾਡਾ ਜੀ ਕਰਦਾ, ਮੈਂ ਅੱਜ ਉਹੀ ਖਾ।
ਮੈਂ ਉਹੀ ਖਾ ਲੈਣਾ। ਮਤਲਬ ਉਹੀ ਮੈਂ ਤਾਂ ਕੁਲਚਾ ਬਰਗਰ ਖਾ ਕੇ ਵੀ ਸਾਰ ਦੇਣਾ।
ਉਹ ਨਹੀਂ ਖਾਣਾ ਮੈਂ, ਫਾਸਟ ਫੂਡ ਨਹੀਂ ਖਾਣਾ।
ਹਾਂ,
ਆ ਜਾ ਰੀਤ,
ਕਿਆ ਖਾਣਾ ਫਿਰ?
ਦੇਖ ਲਓ, ਰੋਟੀ ਖਾਣੀ ਰੋਟੀ ਖਾ ਲਓ।
ਔਰ ਰੈਸਟੋਰੈਂਟ ਖੁੱਲ੍ਹਿਆ ਨਵਾਂ, ਉੱਥੇ ਚੱਲੀਏ ਕਿ ਕੁਛ ਹੋਰ ਖਾਣਾ?
ਚਲੋ ਰੋਟੀ ਖਾ ਲੈਂਦੇ ਹਾਂ, ਰੋਟੀ ਉਹ ਖਾ ਲੈਂਦੇ ਹਾਂ, ਫਿਰ ਰੋਟੀ ਨਾਲ ਤੋਂ ਵੱਧ ਕੋਈ ਚੀਜ਼ ਨਹੀਂ।
ਮਾਮਾ ਪੀਜ਼ਾ ਲਾਉਂਗੀ।
ਹਾਂ, ਕਿਆ ਖਾਉਂਗੀ?
ਪੀਜ਼ਾ। ਪੀਜ਼ਾ।
ਕਿਹਨੇ ਕਿਹਾ ਤੈਨੂੰ ਪੀਜ਼ਾ ਖਾਣ ਨੂੰ?
ਪੀਜ਼ਾ।
ਹਾਂ,
ਪੀਜ਼ਾ।
ਨਹੀਂ ਪੁੱਤ, ਪ੍ਰਸਾਦਾ ਛਕੀ ਜਾਂਦਾ ਪ੍ਰਸਾਦਾ।
ਪੀਜ਼ਾ।
ਵੈਸੇ ਅੱਜ ਹੈ ਤਾਂ ਬੁੱਧਵਾਰ ਆ।
ਪੀਜ਼ਾ।
ਜੇ ਫਿਰ ਬੁੱਧਵਾਰ ਫਿਰ ਪੀਜ਼ਾ ਖਾ ਕੇ ਕਿਸ ਸਾਲਾ ਸਬਰ ਆ ਜਾਣਾ।
ਚਲੋ ਨਿਆਣਿਆਂ ਨੂੰ ਖਿਲਾ ਦੀ ਦਾ ਕਦੇ।
ਜੋ ਪ੍ਰਸਾਦੇ ਦਾ ਕੰਮ ਆ ਉਹ ਪ੍ਰਸਾਦੇ ਦਾ ਹੀ ਆ।
ਪਾਪਾ ਮੈਨੂੰ ਪੀਜ਼ਾ ਖਿਲਾ ਦੋ।
ਕਿਆ ਕਰੀਏ ਹੁਣ, ਮੇਰੇ ਤਾਂ ਸਮਝ, ਪਰ ਚਲੋ ਦੇਖਦੇ ਕਿਆ ਬਣਦਾ। ਚਾਬੀ ਦਿਓ ਜੀ ਕੱਢ ਕੇ ਮੈਡਮ ਜੀ, ਚਾਬੀ ਜੇਬੇ 'ਚ ਪਾਈ ਫਿਰਦੇ ਤੁਸੀਂ। ਤੋ
ਮੈਂ ਲਾਉਂਗੀ ਟੋਪੀ।
ਆ ਹੁਣ ਤੱਤਾ ਮੂਰੇ।
ਹੁਣ ਮੰਮੀ ਦੀ ਗੋਦੀ 'ਚ ਬਹਿਣਾ ਪੈਣਾ, ਦੇਖ ਹੱਥ ਲਾ ਕੇ ਉਹਨੂੰ, ਗਰਮ ਹੈ। ਹਈ ਮੈਂ
ਗਰਮੀ ਨਹੀਂ।
ਇਹਨੇ ਮੂਰੇ ਬੈਠਣਾ।
ਗਰਮ ਹੈ ਨਹੀਂ ਉੱਤੇ। ਚੱਲ ਚੱਲ, ਦੇ ਚਾਬੀ ਦੇ ਲਾ।
ਮੈਂ ਲਾਉਂਗੀ।
ਚੱਲ ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਤੁਹਾਨੂੰ।
ਰੋਟੀ ਚੱਕ ਲਿਓ।
ਹਾਂ
ਮੈਂ ਲਾਉਂਗੀ ਚਾਪੀ।
ਤੁਸੀਂ ਬੈਠੋ ਪਹਿਲਾਂ।
ਚਲੋ ਠੀਕ ਹੈ ਜੀ,
ਮੈਂ
ਪਹੁੰਚ ਗਏ ਜੀ ਰੈਸਟੋਰੈਂਟ 'ਚ। ਤੇ
ਪਾਪਾ
ਹਾਂ ਪੁੱਤ,
ਹੈਪੀ ਬਰਥਡੇ ਲੱਗੇ।
ਕਿਹਦਾ ਹੈਪੀ ਬਰਥਡੇ? ਤੇਰਾ ਹੈ?
ਨਹੀਂ, ਹੈਪੀ ਬਰਥਡੇ ਕੱਲ ਤੇਰਾ ਤਾਂ ਮਾਸੀ ਦਾ।
ਹਾਂ, ਤੇਰੀ ਮਾਛੀ ਦਾ ਹੈਪੀ ਬਰਥਡੇ ਹੋਇਆ ਪੁੱਤ। ਹਾਂ, ਤੇਰੀ ਮਾਛੀ ਦਾ ਉਰੇ ਬਹਿ ਕੇ ਆਪਾਂ ਨੇ ਇੱਥੇ ਇਹੀ ਟੇਬਲ 'ਤੇ ਬਹਿ ਕੇ ਕੇਕ ਕੱਟਿਆ ਤਾ ਨਾ, ਯਾਦ ਆ ਤੈਨੂੰ?
ਫਿਰ ਮਾਸੀ ਦਾ।
ਹਾਂ ਦੇਖੋ, ਮੇਰੀ ਫੇਵਰੇਟ ਚੀਜ਼ ਨਹੀਂ ਮਿਲੀ।
ਤਾਂ ਜ਼ਿਆਦਾ ਪੀਜ਼ਾ ਪੀਜ਼ਾ ਪੀਜ਼ਾ।
ਹਾਂ, ਕਿਆ ਹੌਟ ਬਾਹੀ ਸਭ ਤੋਂ ਪਹਿਲਾਂ ਪੜਿਆ ਜੀ ਹੌਟ ਗੁਲਾਬ ਜਾਮਣ, ਬਾਕੀ ਇਹਦੇ ਰੋਟੀ ਦਾ ਕੋਈ ਫਿਕਰ ਨਹੀਂ।
ਤੇ ਪੀਜ਼ਾ ਪਹਿਲਾਂ ਪੀਜ਼ਾ ਖਾਉਂਗੇ ਅਸੀਂ, ਪੀਜ਼ਾ ਪੀਜ਼ਾ।
ਪੀਜ਼ਾ ਨਹੀਂ ਮਿਲਦਾ ਉਰੇ।
ਜਿਹੜੀ ਨਹੀਂ ਹੁਣ ਤੋਂ ਜਿਹੜਾ ਤੇਰਾ ਸਕੈਨ ਹੋਇਆ ਉਹਦੇ 'ਚ ਕਿਆ ਕਹਿੰਦਾ ਡਾਕਟਰ ਨੂੰ ਪੁੱਛ ਲੈਣ ਤਾਂ ਅੰਦਰ।
ਪੱਥਰੀਆਂ ਆਈਆਂ, ਪੱਥਰੀਆਂ ਆਈਆਂ ਨਾ, ਪੱਥਰੀ ਆਈ ਆ ਦੋ।
ਹਾਂ, ਪਥਰੀ ਆਈ ਕਿੰਨੇ mm ਦੀ ਕਹਿੰਦਾ?
ਉਹ ਕਹਿੰਦਾ ਵੈਸੇ ਛੋਟੀ ਆ, ਵੱਡੀ ਨਹੀਂ ਹੈਗੀ।
ਹਾਂ
ਕਹਿੰਦਾ ਵੀ ਜਦੋਂ ਤੁਸੀਂ ਜਿਵੇਂ ਬਾਥਰੂਮ ਦਾ ਪ੍ਰੈਸ਼ਰ ਬਣਦਾ ਵੀ ਜਦ ਜ਼ਿਆਦਾ ਦਰਦ ਉੱਠਦਾ ਤੇਰੇ, ਮੈਂ ਕਿਹਾ ਹਾਂ।
ਹਾਂ,
ਪਾਪਾ ਮੈਂ ਬੋਲਾ ਲੈਣਾ ਹੋ ਗਿਆ।
ਕਿਆ ਖਾਣਾ ਮੇਰੇ ਪੁੱਤ ਨੇ?
ਵੈਸੇ ਇਹਨੇ ਵੀ ਕਿਹਾ, ਕਹਿੰਦਾ ਵੀ
ਪੀਜ਼ਾ ਪੀਜ਼ਾ।
ਜ਼ਿਆਦਾ ਨਾ ਬਾਥਰੂਮ ਤੇਜ਼ ਨਾ ਕਰਿਓ। ਆਹੀ ਗੱਲ ਮੈਨੂੰ ਡਾਕਟਰ ਨੇ ਕਿਹਾ ਵੀ ਉਹਦੇ ਨਾਲ ਇਨਫੈਕਸ਼ਨ ਹੁੰਦੀ ਆ।
ਹਾਂ, ਮਤਲਬ ਸਲੋ ਚੱਲਿਆ ਉਹ ਆਪਣਾ, ਜਬ ਇਹ ਨਹੀਂ ਵੀ ਜ਼ਰੂਰੀ ਪ੍ਰੈਸ਼ਰ ਬਣੇ ਤੇ ਹੀ ਬਾਥਰੂਮ ਜਾਣਾ।
ਇਨਫੈਕਸ਼ਨ ਵੀ ਕਹਿੰਦਾ ਤਾਂ ਹੀ ਹੁੰਦੀ ਆ ਤੈਨੂੰ।
ਦਾ ਪਥਰੀ ਥੋੜੀ ਬਹੁਤੀ ਮੂਵਮੈਂਟ ਕਰ ਸਾਲੀ, ਪਥਰੀਆਂ ਦਾ ਸਿਆਪਾ ਕਦ ਨਿਬੜੂਗਾ ਤੇਰੀ ਜਾਨ ਤੇ ਯਾਰ, ਮੇਰੀ ਜਾਨ ਤੇ ਕਦ ਨਿਬੜੂਗਾ?
ਇਹ ਪਤਾ ਨਹੀਂ ਹੁਣ ਨਾਲੇ ਜਾਣਾ।
ਨਾਲੇ ਜਾਣਾ ਉੱਥੇ। ਦੇਖ ਘਰ ਆਰਡਰ ਚੂਹੇ ਟੱਪਦੇ ਇਹਨਾਂ ਤਾਂ ਜੀ, ਮੈਨੂੰ ਪ੍ਰਸਾਦਾ ਛਕਣ ਨਹੀਂ ਦਿੱਤਾ ਘਰ, ਕਹਿੰਦੀ ਇਕੱਠੇ ਹੀ ਛਕੂਗੇ ਆਪਾਂ।
ਮੈਂ ਹੁਣ ਤਾਂ ਪੁੱਛਦੀ ਹਾਂ, ਹੁਣ ਤੁਸੀਂ ਕੀ ਖਾਣਾ, ਮੈਂ ਕੀ ਖਾਵਾਂ?
ਪੀਜ਼ਾ ਖਾਉਂਗੀ ਯਾਰ।
ਜੋ ਤੈਂ ਕਹਿ ਤਾ ਆਪਾਂ ਨੇ ਉਹੀ ਖਾ ਲੈਣਾ। ਉੱਧਰ ਲਾਓ ਤਾਂ ਪੀਜੇ ਦੀ ਗਹਿਰਾ ਰਾਈ ਫਸਾਈ ਬੈਠੀ ਆ ਉਹ ਟੱਡੀ ਜੀ ਵੀ ਪੀਜ਼ਾ ਖਾਣਾ।
ਪੀਜ਼ਾ ਇਹਦਾ ਪੁੱਤ ਪੀਜ਼ਾ ਨਹੀਂ ਮਿਲਦਾ ਉਰੇ।
ਪੀਜ਼ਾ ਨਹੀਂ ਮਿਲਦਾ ਪੁੱਤ ਉਰੇ, ਆਹ ਪੀਜ਼ੇ ਨਹੀਂ ਹੈਗੇ, ਇਹ ਤਾਂ ਪਨੀਰ ਪਨੂਰ ਜਿਹੇ ਦੀਆਂ ਬਣਾਈਆਂ ਪਈਆਂ ਦਮਾ, ਮਾਹਾਂ ਦੀ ਦਾਲ ਆ ਗਈ, ਆ ਪਨੀਰ ਦੂਆ ਆ ਗਿਆ, ਨੂਡਲ ਆ ਗਏ, ਆ ਚੌਲ ਆ ਗਏ।
ਮਹਨ ਦਾਲ ਆ ਤਾਂ
ਆ ਖਾਂਦੀ।
ਕਿਆ ਖਾਂਦੀ ਤੂੰ? ਹਾਂ, ਕਿਆ ਕਿਆ ਪਾ ਕੇ ਖਾਂਦੀ ਹੈ?
ਆ ਪਾ ਕੇ
ਰਾਈਸ।
ਰਾਈਸ।
ਹਾਂ ਪੀਜ਼ਾ।
ਪੀਜ਼ਾ ਨਹੀਂ ਹੈਗਾ ਇਹ।
ਸੋਈ।
ਕਿਆ ਹੈ?
ਇਹ ਤਾਂ ਸੈਲਡ ਆ।
ਪੀਜ਼ਾ
ਆ ਰਾਇਤਾ ਆ ਗਿਆ, ਉਹ ਤਾਂ ਹੈ ਨਹੀਂ ਮਿਕਸ ਸਬਜ਼ੀ ਵਗੈਰਾ।
ਕਿਤੇ ਹੋਣੀ ਹੈ ਇੰਡੀਅਨ।
ਜਿਵੇਂ ਉਹ ਹੁੰਦਾ ਨਹੀਂ ਹੈਗਾ ਤੇਰਾ ਰੱਬ ਦਾ ਭਲਾ, ਜਿਵੇਂ ਆਲੂ ਮਟਰਾਂ ਦੀ ਹੋ ਗਈ ਸਬਜ਼ੀ, ਪਨੀਰ ਦੀ ਨਹੀਂ ਮੇਰੇ ਤੇ ਖਾਣੀ ਹੋਣੀ।
ਹਾਂ, ਕਿਆ ਬਾ ਫਿਰ ਉਰੇ ਆਈ ਕਾਹਨੂੰ, ਇੱਥੇ ਤਾਂ ਪਨੀਰ ਹੀ ਮਿਲਣਾ ਤੈਨੂੰ, ਹੋਰ ਕਿਆ ਮੈਂ ਸਾਰਿਆਂ ਨੂੰ ਚਮਚਾ ਦੂੰਗੀ ਵਿੱਚ ਤੇ ਦੇਖ ਲੈ ਕੱਢ ਨਾ ਰੀਤ ਫਿਰ
ਮੈਂ ਚਮਚਾ ਦੇਊਂਗੀ।
ਐਵੇਂ ਨਾ ਕਰ ਰੀਤ, ਮੈਂ ਮਾਰੂ।
ਆਏ ਨਾ ਕਰ। ਉਹ ਤੇ ਅੰਕਲ ਨੇ ਮਾਰਨਾ ਤੈਨੂੰ।
ਮੈਂ ਤੁਹਾਨੂੰ ਦੇਣਾ।
ਮਿਕਸ ਵੈਜ ਆ ਗਈ, ਆ ਦੇਖੋ ਆ ਗਈ।
ਮਿਕਸ ਵੈਜ ਲੈ ਲਓ ਜੀ ਫਿਰ, 300 ਰੁਪਏ ਦੀ ਇੱਕ ਪਲੇਟ ਪੈਣੀ ਆ, 285 ਰੁਪਏ ਦੀ।
ਖਾ ਲਾ, ਭੁੱਖ ਮੂਹਰੇ ਕਿਆ ਪੈਸਾ ਮੈਟਰ ਰੱਖਦਾ ਕੋਈ ਯਾਰ। ਤੂੰ ਸ਼ਾਹੀ ਪਨੀਰ ਖਾ, ਮਟਰ ਪਨੀਰ ਖਾ, ਜਿਹੜਾ ਮਰਜ਼ੀ ਪਨੀਰ ਖਾ, ਹਾਂ, ਉਹ ਖਾ ਕੁਛ।
ਮੰਗਾਓ ਤੁਸੀਂ, ਮੇਰੇ ਸਮਝ ਤੋਂ ਬਾਹਰ ਹੈ ਇਹ।
ਹਾਂ, ਇਹ ਹੁਣ ਇਹਨੂੰ ਔਖਾ ਹੋ ਗਿਆ ਜੀ, ਇਹ ਡਬਲ ਮਾਈਂਡਡ ਹੋ ਗਈ ਵੀ ਮੈਂ ਕਿਆ ਆਰਡਰ ਕਰਾਂ ਕਿਆ ਨਾ ਕਰਾਂ। ਤੇ ਉੱਪਰਲੀ ਸਾਈਡ ਜੀ ਇੱਧਰ ਲੁੱਕ ਗ੍ਰੇਟ ਬਣਾਈ ਵੀ ਇਹਦੀ। ਦਮ ਆਲੂ ਖਾਣਾ
ਉਹ ਕਹਿੰਦੇ ਲਿਖੇ ਵੀ ਹੋਏ ਆ,
ਲਿਖਿਆ ਤਾਂ ਬਹੁਤ ਕੁਛ ਹੋਇਆ ਇਹਦੇ 'ਚ, ਨੌਨ ਵੈਜ ਵੀ ਲਿਖਿਆ ਵਾ ਫਿਰ ਜ਼ਰੂਰ।
ਉਹ ਤਾਂ ਆਪਾਂ ਪੜ੍ਹਦੇ ਨਹੀਂ ਨਾ, ਪੜ੍ਹਨਾ ਨਹੀਂ ਆਉਂਦਾ।
ਹਾਂ ਹਾਂ, ਪੜ੍ਹਨਾ ਨਹੀਂ ਆਉਂਦਾ, ਪੜ੍ਹ ਤਾਂ ਹੋ ਜਾਣਾ, ਇਹ ਜਿਹੀ ਗੱਲ ਤਾਂ ਨਹੀਂ, ਇਹੋ ਜਿਹੀ ਗੱਲ ਕੋਈ ਨਹੀਂ, ਪੜ੍ਹ ਹੋ ਜਾਣਾ। ਚਲੋ ਮਿਲਦੇ ਹਾਂ ਫੇਰ ਤੁਹਾਨੂੰ, ਪਹਿਲਾਂ ਇੱਕ ਵਾਰ ਆਰਡਰ ਬਣਾ ਲਈਏ ਵੀ ਕਿਆ ਬਣਦਾ ਕਿਆ ਨਹੀਂ।
ਚੰਗਾ
ਆਰਡਰ ਕਿਆ ਜੀ ਆ, ਸੰਦੀਪ ਕਹਿੰਦੀ ਵੀ ਮਿਕਸ ਵੈਜ ਆਰ ਰਾਇਤਾ ਹੀ ਕਹਿੰਦੀ ਖਾ ਸਕਦੀ ਹਾਂ ਮੈਂ ਵੀ, ਹੋਰ ਚੀਜ਼ਾਂ 'ਤੇ ਮੂੰਹ ਮੁੜਿਆ ਵਾ। ਇਹ ਵੀ ਮੈਨੂੰ ਲੱਗਦਾ ਵੀ ਆਹ ਸਾਰੀ ਮੈਨੂੰ ਹੀ ਖਾਣੀ ਪੈਣੀ ਜਿਹੜੇ ਹਿਸਾਬ ਨਾਲ ਇਹ ਭਰੀ ਵੀ ਉੱਪਰ ਤੱਕ।
ਪੈਕ ਕਰਾ ਲਿਓ
ਪੈਕ ਪੂਕ ਨਹੀਂ ਹੋਣੀ ਹੈ ਕਿ ਇਹ
ਜਿੰਨੀ ਕੁ ਖਾ ਹੋਊਗੀ,
ਮੈਂ ਰੋਟੀ ਘੱਟ ਸਬਜ਼ੀ ਜ਼ਿਆਦਾ ਖਾਣੀ ਅੱਜ।
ਇਹ ਵੀ ਹੋ ਸਕਦਾ।
ਮਹਾਰਾਜ ਸੱਚਾ ਪਾਤਸ਼ਾਹ ਸਭ ਨੂੰ ਦੇਈ ਦੋ ਟਾਈਮ ਰੁੱਖੀ ਮਿੱਸੀ। ਤੇ ਰੀਤ ਸਾਡੀ ਇੱਧਰ ਫੋਨ 'ਚ ਬੇਬੀਜੀ ਕਰਤੀ ਉਹ, ਜਦੋਂ ਇੱਧਰ ਧਿਆਨ ਆ ਕਿਆ ਤੈਨੂੰ ਆ ਲੱਗੀ ਪਾਉਣ ਤੈਨੂੰ ਆ ਪਾਤਾ ਰਾਇਤਾ।
ਬੀਜੀ ਕਰੀ ਹੋਈ ਆ। ਆਹ ਦੇਖੋ ਬੇਟਾ ਪਾਉਣ ਲੱਗੀ ਆ, ਦੇਖ ਮੇਰਾ
ਆਏ ਹਾਏ ਮੇਰੇ ਪੁੱਤ ਦਾ ਦਹੀਂ ਪਾਤਾ, ਓ ਸ਼ਾਬਾਸ਼ ਸ਼ਾਬਾਸ਼, ਰਾਇਤਾ ਬਣਾ ਕੇ ਪਾਤਾ ਮੇਰੇ ਪੁੱਤ ਨੂੰ।
ਲਾਈਟ
ਇਹਨੇ
ਰੋਟੀ ਖਾਣੀ, ਮੈਂ ਲਾਈਟਾ ਖਾਣਾ।
ਫਿਰ ਰਾਇਤਾ ਹੀ ਖਾ ਲਈ, ਤੈਨੂੰ ਕਿਹੜਾ ਕਹਿੰਦਾ ਵੀ ਤੂੰ ਰੋਟੀ ਖਾ ਲਈ। ਹੋ
ਆ ਲਾਤਾ ਆ
ਇਹਦੇ ਨਾ ਵਿੱਚ ਸਬਜ਼ੀਆਂ ਜੇ ਜ਼ਿਆਦਾ
ਉਹ ਪੁੱਤ ਉੱਧਰ ਉੱਧਰ ਉੱਧਰ, ਉਹ ਪਲੇਟ ਆ ਤੇਰੀ, ਇਹ ਮੇਰੀ ਆ, ਇਹ ਆਹ ਤੇਰੀ ਪਲੇਟ।
ਆਹ ਪੁੱਤ ਆ ਦੇ ਮੰਮਾ ਨੇ ਪਾਇਆ।
ਲਾਈਟਾ
ਹੌਲੀ ਹੌਲੀ ਬੋਲੀ ਦਾ,
ਲਾਈਟਾ
ਹੌਲੀ ਬੋਲੀ ਦਾ ਬੱਚੇ।
ਹੌਲੀ ਬੋਲੀ ਦਾ ਹੁੰਦਾ, ਸਾਰੇ ਤੈਨੂੰ ਦੇਖਦੇ ਵੀ ਕਿਹੜਾ ਨਿਆਣਾ ਆਇਆ ਵਾ ਗੰਦਾ ਜਾ ਉਰੇ। ਫਿਰ
ਲਾਈਟਾ
ਰਾਇਤਾ, ਮਿਕਸ ਰਾਇਤਾ।
ਆ ਲੈ, ਨਾਲੇ ਫੋਨ ਦੇਖ ਲੈ ਨਾਲੇ ਖਾ ਲੈ।
ਫੋਨ ਤਾਂ ਜੇ ਬੰਦੇ ਕਰ ਦਿੰਦੇ ਨੇ, ਆਪ ਹੀ ਲਪੇਟ ਦੇਣੀਆਂ ਸੀਟਾਂ ਸੂਟਾਂ ਜੀਆਂ ਉਰੇ।
ਨਹੀਂ ਲੈਂਦੀ।
ਚਲੋ ਛਕ ਲਈਏ ਜੀ ਅਸੀਂ ਹੁਣ। ਪਹੁੰਚ ਗਏ ਜੀ ਘਰ, ਟਾਈਮ ਵੱਜ ਗਿਆ ਜੀ ਸ਼ਾਮ ਦੇ 5:30 ਹੋ ਗਏ, ਸਵੇਰ ਦੇ 10:30 ਦੇ ਨਿਕਲੇ ਪਏ ਆ।
ਹੂੰ। ਕਿਆ ਕਿਹਾ ਹੁਣ ਡਾਕਟਰ ਨੇ?
ਡਾਕਟਰ ਨੇ ਕਿਆ ਕਹਿਣਾ, ਬਸ ਪੁੱਛ ਲਓ ਪਈ ਹੈ
ਪੱਥਰੀ ਹੈ ਕਹਿੰਦਾ।
ਪੱਥਰੀ ਕਰਕੇ ਹੀ ਹੈ ਨਾ ਫਿਰ।
ਪਥਰੀ ਕਰਕੇ ਤਾਂ ਹੈਗਾ ਹੈ। ਉਹ ਮੈਂ ਵੀ ਕਿਹਾ ਵੀ ਮਾਂ ਜੀ ਹੁਣ ਤਾਂ ਦਸੰਬਰ 'ਚ ਜੇ ਪਥਰੀ ਕਢਾਈ ਹੈ।
ਹਾਂ।
ਹੈਂ, ਫਿਰ ਡਾਕਟਰ ਸਾਹਿਬ ਕਹਿੰਦੇ ਵੀ ਖਾਣਾ ਪੀਣਾ ਸੁਧਾਰੋ।
ਹਾਂ।
ਮਾਂ ਜੀ ਕਿਆ ਖਾਈਏ ਪੀਏ? ਕਹਿੰਦਾ ਕਦੇ ਕਦੇ ਵੀਡੀਓ ਮੈਂ ਵੀ ਦੇਖ ਲੈਂਦਾ ਤੁਹਾਡੀ, ਕਹਿੰਦਾ ਛੱਡ ਦੇ ਗਿਆ ਕਹਿੰਦਾ ਤੁਸੀਂ।
ਹੂੰ। ਹੂੰ।
ਨਹੀਂ, ਪਰ ਫਿਰ ਵੀ ਨਾ ਇੰਨੀ ਜਲਦੀ ਹੋ ਜਾਣੀ, ਕਿੰਨਾ ਕੁ ਟਾਈਮ ਹੋਇਆ, ਸਾਲ ਵੀ ਨਹੀਂ ਹੋਇਆ।
ਸਾਲ ਕਿੱਥੇ, ਦਸੰਬਰ 'ਚ ਸਾਲ ਹੋਣਾ ਜਾ ਕੇ।
ਮੈਂ ਉਹੀ ਕਹਿੰਦੀ ਆ ਵੀ ਸਾਲ ਵੀ ਨਹੀਂ ਹੋਇਆ।
ਨਵੰਬਰ 'ਚ।
5 mm ਦੀ ਆ।
5 mm ਦੀ ਪਥਰੀ ਆ, ਉਹ ਵੀ ਤੁਰੀ ਹੋਈ ਆ ਹੁਣ।
ਬਸ। ਹੂੰ।
ਇਸ ਰੇਟੀਆਂ ਨੇ ਕੰਮ ਕਰਿਆ।
ਸੱਚੀ ਗੱਲ ਆ ਸੰਦੀਪ, ਹਾਂ ਇਹ ਗੱਲ ਹੈਗੀ ਆ, ਮੰਨ ਗੱਲ, ਪੱਥਰ ਹੁੰਦਾ ਨਾ ਉਹਨਾਂ ਦੇ ਵਿੱਚ।
ਹੂੰ ਹੂੰ।
ਲੀਵਰ ਕਾ ਤੇ ਫੈਟ ਉਹ ਵਧਿਆ ਹੋਇਆ।
ਕਿਆ ਉਹ ਤਾਂ ਦਵਾਈਆਂ ਤੇ, ਦਵਾਈਆਂ ਤੇ।
ਲੈ ਫਿਰ ਲੀਵਰ ਵੀ ਤਾਂ ਤਲੇ ਹੋਏ, ਤਲਿਆ ਹੋਇਆ ਜਿਹੜਾ ਸਮਾਨ ਖਾਂਦੇ ਉਹਦੇ ਨਾਲ ਲੀਵਰ ਫੈਟੀ।
ਬੰਦ ਕਰਤਾ ਮੈਂ ਤਲਿਆ ਹੋਇਆ ਕੰਨਾ ਕੁ ਖਾਨੀ ਆ।
ਹਾਂ
ਓਹੋ, ਹੁਣ ਇੱਕ ਮਿੰਟ, ਲੀਵਰ ਤਾਂ ਕੁਛ ਐਕਣਾ ਦਾ ਕੰਮ ਆ ਨਾ, ਵਿੱਕੀ ਦਾ ਟੈਸਟ ਕਰਵਾ ਦੇ ਲੀਵਰ ਦਾ, ਉਹਦੇ ਵੀ ਵਧੀਆ ਵਾ ਹੋਊਗਾ।
ਹਾਂ, ਫੈਟੀ ਹੋਣਾ, ਫੈਟੀ ਲੀਵਰ ਹੋਣਾ।
ਹਾਂ, ਕਿਉਂਕਿ ਅੱਜ ਕੱਲ੍ਹ ਸਾਰਿਆਂ ਦੇ ਹੈਗੇ ਆ ਇੱਕਣਾ, ਮੈਂ ਵੀ ਦੇਖਿਆ, ਕੋਈ ਦਵਾਈਆਂ ਖਾਣ ਦੇ ਨਾਲ, ਕੋਈ ਮਤਲਬ ਆਪਣੇ ਆਹ ਤਲੀਆਂ ਬਲੀਆਂ ਚੀਜ਼ਾਂ ਖਾਣ ਦੇ ਨਾਲ, ਇਹਦੇ ਕਰਕੇ ਲੀਵਰ 'ਚ ਗਰਮੀ ਰਹਿੰਦੀ ਹੀ ਰਹਿੰਦੀ।
ਹਾਂ। ਹੂੰ
ਅੱਛਾ, ਬਹੁਤ ਜ਼ਿਆਦਾ ਇੱਕਣਾ ਸੇਫ ਰੱਖਦੇ ਆ ਸਾਰੇ ਵੀ ਨਹੀਂ ਆਪਾਂ ਕਹੀਏ ਵੀ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਨੌਲੇਜ ਆ, ਪਰ ਆਪਾਂ ਨੂੰ ਪਤਾ ਹੈ ਵੀ ਸਾਡੇ ਰਹਿੰਦੀ ਹੈ ਇਹ।
ਹੂੰ।
ਇਹ ਹਰੇਕ ਦੇ ਹੀ ਹੈ ਸੰਦੀਪ ਕੁਰੇ, ਇਹ ਤਾਂ ਨੋਰਮਲ ਜੀ ਗੱਲ ਹੈ।
ਦਵਾਈਆਂ ਦਾ ਥੱਬਾ ਪਹਿਲਾਂ ਤਾਂ ਥੱਬਾ ਅੱਜ ਆ ਗਿਆ ਵੀ ਹੁਣ ਰੋਟੀ ਖਾਣੀ ਕਰ ਦੋ, ਡਾਕਟਰ ਕਹਿੰਦਾ ਵੱਧ, ਕਹਿੰਦਾ ਹੁਣ ਦਵਾਈ ਖਾਓ।
ਹਾਂ। ਹਾਂ, ਉਹਨਾਂ ਨੇ ਗਰਮੀਓ ਕਰਨੀ ਹੈ ਫਿਰ। ਹੂੰ। ਦਵਾਈਆਂ ਹੀ ਖਾਓ।
ਹੈਂ, ਉੱਥੇ ਤੇ ਟੀਕਾ ਲਵਾ ਕੇ ਨਿਕਲੀ ਦਰਦ ਦਾ।
ਹੂੰ।
ਹੈਂ, ਜਿਹੜਾ ਬੱਖੀ 'ਚ ਦਰਦ ਹੁੰਦਾ ਤਾਂ ਉਹ ਤਾਂ ਠੀਕ ਹੋ ਗਿਆ। ਆਉਂਦੀ ਆਉਂਦੀ ਕਹਿੰਦੀ ਮੇਰਾ ਸਿਰ ਲੱਗ ਗਿਆ ਦੁਖਣ। ਮੈਂ ਵੀ ਹੁਣ ਫੇਰ ਚੱਲਦੇ ਭਾਈ ਡਾਕਟਰ ਕੋਲ ਨੂੰ ਆਪਾਂ ਮੁੜ ਕੇ।
ਨਾ ਵਿੱਕੀ, ਉਹ ਗੱਲ ਨਹੀਂ ਹੋਇਆ ਕਰਦੀ ਹੁੰਦੀ, ਇਹ ਤੂੰ ਗਲਤ ਗੱਲ ਕਰਨਾ।
ਹੁਣ ਆਈ ਹੋ ਸਕਦਾ। ਹਾਂ, ਤੂੰ ਕਿਆ ਕਹਾਂ,
ਸਿਰ ਦਰਦ ਦੁਖਣਾ ਹੀ ਆ, ਬੰਦਾ ਸਵੇਰ ਦੇ ਘਰ ਤੇ ਨਿਕਲਿਆ ਹੋਵੇ, ਸਾਰੀ ਧੁੱਪਾਂ ਸਿਰ ਪਰ ਨੂੰ ਲੰਘੀ ਹੋਵੇ।
ਏਸੀ 'ਚ ਬੈਠੀ ਸੀ ਟੌਰ ਨਾਲ।
ਹਾਂ, ਬੈਠੀ ਤੀ ਟੌਰ।
ਹਾਂ, ਏਸੀ 'ਚ ਬੈਠੇ ਤੇ ਤਾਂ ਬੈੱਡ ਲਾਏ ਹੋਏ ਤੇ ਏਸੀ ਵਿੱਚ।
ਹੋਰ ਕਿਆ, ਜਿਹੜੇ ਅੱਜ ਆਹ ਡਾਕਟਰ ਨੇ ਸਾਨੂੰ ਇੱਕ ਹੋਰ ਸਕੈਨ ਸੈਂਟਰ 'ਚ ਭੇਜਤਾ।
ਹੂੰ। ਹੂੰ।
ਓਏ ਹੋਏ ਹੋਏ, ਕਿੰਨੇ ਕਿੰਨੇ ਮਰੀਜ਼ ਤੇ ਆਪਣੇ ਮੂਹਰੇ।
ਸਿਰਫ 7 ਤੋਂ ਲੈ ਕੇ 18 ਤੱਕ,
ਹੈਂ,
ਹੂੰ।
18 ਨੰਬਰ ਤੱਕ।
ਹਾਂ, 18 ਨੰਬਰ ਤੱਕ ਤਾਂ ਤੇ ਉਹੀ ਉਹਨੇ ਸਮਝ ਲਓ ਵੀ ਸੀ ਸਾਡੇ ਨਾ 12 ਵਜੇ ਪਹੁੰਚ ਗਏ ਆਪਾਂ ਨਾ ਉਹਦੇ ਕੋਲ, 3:30 ਵਜੇ ਜਾ ਕੇ ਸਕੈਨ ਕਰਿਆ।
ਹੂੰ।
ਪਰ ਇੱਕ ਗੱਲ ਹੈਗਾ ਕਿ ਸਕੈਨ ਕਰਦਾ ਤਾਂ ਤਸੱਲੀ ਨਾਲ।
ਵੀ ਬਹੁਤ ਜ਼ਿਆਦਾ ਧਿਆਨ ਦੇਣਾ।
ਹਾਂ, ਐਨ ਤਸੱਲੀ ਨਾਲ। ਉਹਦਾ ਉਹ ਇਹ ਨਹੀਂ ਤਾਂ ਹੈਗਾ ਕੋਈ ਕੱਚੇ ਪੱਕੇ ਵਾਲਾ ਕੰਮ ਵੀ ਕੋਈ ਢਿੱਲ ਛੱਡਣ ਵਾਲਾ ਕੰਮ ਤਾਂ।
ਹੂੰ ਹੂੰ ਹੂੰ। ਬਹੁਤ ਧਿਆਨ ਦੇਣਾ ਗੱਲ ਹੁੰਦਾ ਹੈ।
ਹਾਂ,
ਵਧੀਆ ਗੱਲ ਆ, ਰਿਪੋਰਟ ਵਧੀਆ ਆਵੇ ਹਨਾ।
ਹੁਣ ਡਾਕਟਰ ਨੇ ਇਹਨੂੰ ਪੁੱਛ ਲਓ ਵੀ ਕਿਆ ਕਿਆ ਬੰਦ ਕਰਿਆ ਤਾਂ।
ਮੈਂ ਉਹਨੇ ਕਰਿਆ ਉਹਨੇ, ਮੈਂ ਤੈਨੂੰ ਦੱਸਦੀ ਆ, ਤਲਿਆ ਹੋਇਆ ਨਹੀਂ ਖਾਣਾ, ਸਲੇਟੀ ਵਾਲੀ
ਹਾਂ ਹਾਂ
ਲੂਣ ਮਿਰਚ ਨਹੀਂ ਖਾਣਾ ਜਮਾ ਤੇ ਤੇਜ਼।
ਗੱਲ। ਆਹੋ, ਫਿਰ ਤੇਜ਼ ਉਹੀ ਹੋ ਗਿਆ, ਲੂਣ ਮਿਰਚ ਵੀ ਮੰਨ ਲਾ ਹੋ ਗਿਆ।
ਹਾਂ।
ਆਪਾਂ ਤਾਂ ਸਬਜ਼ੀ 'ਚ ਪਾਉਂਦੇ ਹੀ ਹੁੰਨੇ।
ਮਿਰਚਾਂ ਘੱਟ ਪਾ ਦੇਣੀਆਂ ਸੀ, ਇਹ ਚ ਕੀ ਹੈ, ਲੂਣ ਘਟਾ ਦੇਣਾ, ਜਿਹਨੇ ਲੈਣਾ ਹੋਊਗਾ ਆਪਣਾ ਪਾ ਲੂਗਾ ਨਾ ਵੀ।
ਹੂੰ। ਕੱਚਾ ਨੂਣ ਫਿਰ ਸਾਨੂੰ ਖਰਾਬ ਕਰੂਗਾ ਜੇ ਅਸੀਂ ਲੈਣਾ ਹੋਇਆ।
ਓਹੋ, ਇਹਨਾਂ ਦਾ ਇਹ ਨੂਣ ਜ਼ਿਆਦਾ ਖਾਂਦੀ ਹੈ, ਤੈਨੂੰ ਇਸ ਗੱਲ ਦਾ ਪਤਾ?
ਕਿਹੜਾ ਖਾਂਦੀ ਮੈਂ?
ਇਹ ਜ਼ਿਆਦਾ ਨੂਣ ਖਾਂਦੀ ਹੈ, ਨੋਟ ਕਰੀਏ ਇਹ ਗੱਲ।
ਹਾਂ, ਇਹ ਹਰੇਕ ਚੀਜ਼ 'ਚ ਕਾਲਾ ਨੂਣ ਪਾਈ ਜਾਂਦੀ ਨੇ ਚੱਕ ਚੱਕ ਕੇ ਜਦੇ।
ਨਹੀਂ, ਤੂੰ ਅੱਗੋਂ ਨਾ ਕਹੀਂ, ਤੂੰ ਇੰਨੇ ਚੱਲ ਦੇਖੀ ਵੀ ਕਿਹੜੀ ਚੀਜ਼ ਨੂਣ ਪਾਉਂਦੀ ਹੈ, ਗੱਲ ਖਤਮ।
ਹਾਂ ਹਾਂ ਹਾਂ।
ਨੂਣ ਸਬਜ਼ੀ 'ਚ ਲਿਮਟੇ ਪਾਓ।
ਲੱਸੀ 'ਚ ਪਾਉਂਦੀ ਆ।
ਲੱਸੀ 'ਚ ਤਾਂ ਕਾਲਾ ਨੂਣ ਚੱਲ ਜਾਂਦਾ।
ਓਹੋ, ਮੇਰੀ ਤਾਂ ਗੱਲ ਸੁਣ, ਹਰੇਕ ਵੈਸੇ ਨੂਣ ਚਾਹੀਦਾ ਹੀ ਲਿਮਟ ਚ ਆ, ਕਿਉਂਕਿ ਬੀਪੀ ਵਗੈਰਾ ਤੇ
ਹੂੰ।
ਆਪ ਤੂੰ ਨਿੰਬੂ ਨਿਊਨ ਪਾ ਕੇ ਖਾਂਦੀ ਆ, ਮੈਨੂੰ ਕੱਲੇ ਨੂੰ ਲੱਸੀ ਚ ਨੂਨ ਕਹਿੰਦੀ ਆ।
ਇਹ ਮੈਂ ਜਮਾ ਹੀ ਨਾ ਹੋਇਆ ਨਾਲ ਦਾ ਪਾਉਂਦੀ ਆ ਕਾਲਾ ਨੂਣ।
ਹੂੰ।
ਮੈਂ ਵੀ ਤਾਂ ਕਾਲਾ ਨੂਨ ਨਾਲ ਪਾਉਂਦੀ ਆ ਲੱਸੀ ਚ।
ਤਾਂ ਹੋ ਇਹ ਆ ਤੇਰੇ ਘਰ ਵਾਲਾ ਦੇਖੀ ਤੂੰ ਕਿੰਨਾ ਨੂਣ ਖਾਂਦਾ।
ਨਾ ਹੁਣ ਮੇਰੇ ਇੱਥੇ ਹੁਣ ਮੇਰੇ ਪਰ ਸਿੱਟਤੀ।
ਸਾਰੇ ਅਸੀਂ ਖਾਂਦੇ, ਤੂੰ ਹੀ ਨਹੀਂ ਖਾਂਦੀ। ਉਹ ਹਾਂ ਹਾਂ, ਕਰਨ ਨਾਲ ਵਿੱਕੀ ਘਰ ਚ ਸਭ ਨਾਲੋਂ ਜ਼ਿਆਦਾ ਨੂਣ ਖਾਂਦੇ ਆ।
ਪਹਿਲਾਂ ਸੰਦੀਪ ਬਹੁਤ ਨੂਣ ਖਾਂਦੀ ਹੈ,
ਹਾਂ।
ਹੁਣ ਮੇਰੇ ਪਰ ਸਿੱਟਤੀ ਗੱਲ।
ਤੂੰ ਮੇਰਾ ਨਾ ਕਤ ਕਿਹਾ, ਮੈਂ ਤਾਂ ਖਾਂਦੀ ਨਹੀਂ ਨੂਣ।
ਚੰਗਾ ਨੂਣ ਦਾ ਛੇੜਾ ਕਿੱਸਾ ਤੁਸੀਂ, ਇਹ ਤਾਂ ਨੂਣ ਵਾਂਗ ਵੱਧ ਗਈ ਉੱਪਰ ਨੂੰ, ਕਲਾ ਤਤਕੜੀ ਠੀਕ ਵੀ ਹੋ ਗਈ ਨਹੀਂ ਛੇਤੀ।
ਨਹੀਂ, ਮੈਂ ਵੀ ਕਹਾ ਵੀ ਨੂਣ ਤਾਂ ਵਿੱਕੀ ਔਰ ਕਰਨ ਖਾਂਦੇ ਆ, ਮੇਰਾ ਨਾ ਕਤ ਕਿ ਇਹਨੇ ਨੂਣ ਖਾਂਦੀ ਆ। ਇਹਦਾ ਤੇ ਸਬਜ਼ੀ ਪੂਰਾ ਨੂਣ, ਉਹਨੂੰ ਵੀ ਕਿਤੇ ਘੱਟ ਆ ਘੱਟ ਆ।
ਚੱਲ
ਗਲਤ ਬੰਦੇ ਦਾ ਨਾਮ ਲੈਂਦੀ ਹੈ ਤੂੰ।
ਹੂੰ।
ਕੋਈ ਨਾ, ਗਲਤ ਬੰਦੀ ਹੋ ਗਈ ਹੈ।
ਕਰਨ ਤਾਂ
ਉੱਠ ਕੇ ਬੈਠ ਗਈ, ਹੋਰ ਕਿਆ ਚਾਹੀਦਾ ਇਕੜੇ।
ਕਰਨ ਤਾਂ ਸੌਸ ਚ ਵੀ ਇੰਨਾ ਪਾਉਂਦਾ, ਪਾ ਖਾਂਦਾ ਵੀ।
ਚੱਲ ਹੁਣ ਤੂੰ ਠੀਕ ਆ?
ਚੱਲ।
ਮੈਂ ਠੀਕ ਹੀ ਆ ਬਸ।
ਚਲੋ ਠੀਕ ਆ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ।
ਸਰਪ੍ਰਾਈਜ਼ ਤੁਹਾਨੂੰ।
ਚੁੱਪ।